ਹੁਣ ਮਸਲਾ ਇਹ ਆ ਗਿਆ ਕਿ ਅੱਜ ਨਿੱਜੀ ਸਕੂਲਾਂ ਦਾ ਬੋਲਬਾਲਾ ਬਹੁਤ ਹੋ ਗਿਆ।
ਹੂੰ
ਹਰ ਵਿਅਕਤੀ, ਭਾਵੇਂ ਕੋਈ ਦਿਹਾੜੀਦਾਰ ਆ, ਚਾਹੇ ਕੋਈ ਕਿਰਤ ਕਰਦਾ ਹੈਗਾ, ਉਹ ਕਹਿੰਦਾ ਮੇਰਾ ਬੱਚਾ ਵੀ ਉਹ ਇੱਕ ਚੰਗੇ ਸਕੂਲ 'ਚ ਪੜ੍ਹੇ।
ਹੂੰ ਜੀ ਬਿਲਕੁਲ।
ਉਹ ਚੰਗਾ ਸਕੂਲ ਕਹਿੰਦੇ, ਚੰਗਾ ਸਕੂਲ ਕਿਹਨੂੰ ਕਹਿੰਦੇ? ਮਹਿੰਗਾ ਸਕੂਲ ਆ। ਹੁਣ ਇਹ ਸਕੂਲ ਜਿਹੜੇ ਹੈਗੇ ਆ ਖੁੰਬਾਂ ਵਾਂਗ ਉੱਗੇ ਆ ਸਾਰੇ ਦੇਸ਼ ਵਿੱਚ।
ਹੂੰ
ਇਹ ਖੁੰਬਾਂ ਵਾਂਗ ਕਿਉਂ ਉੱਗੇ ਹੈਗੇ ਆ? ਕਿ ਸਰਕਾਰੀ ਸਿੱਖਿਆ ਤੰਤਰ ਫਲਾਪ ਹੋ ਗਿਆ, ਹਨਾ?
ਹੂੰ ਹੂੰ
ਤੁਸੀਂ ਬੱਚੇ ਲਈ ਟਾਈਮ ਕੱਢਿਆ ਹੀ ਨਹੀਂ। ਬੱਚੇ ਨੂੰ ਕੋਈ, ਬੱਚਾ ਕਿਹਨਾਂ ਖੇਡ ਰਿਹਾ? ਆਪਦੇ ਮੋਬਾਈਲ ਨਾਲ। ਔਰ ਟੀਨੇਜਰ ਬੱਚਾ ਜਦੋਂ ਉੱਨੀ ਸਾਲ ਦਾ ਤੋਂ ਪਹਿਲਾਂ, ਸਤਾਰਾਂ ਤੋਂ ਉੱਨੀ ਟੱਪਦਾ ਬੱਚਾ, ਨਹੀਂ ਟੱਪਦਾ ਟੀਨੇਜਰ, ਤੇਰਾਂ ਤੋਂ ਉੱਨੀ ਸਾਲ ਟੀਨ ਹੈ ਨਾ, ਤੇਰਾਂ, ਚੌਦਾਂ, ਪੰਦਰਾਂ, ਇਸ ਏਜ ਦੇ ਵਿੱਚ ਬੱਚੇ ਨੂੰ ਸੰਭਾਲਣਾ ਹੁੰਦਾ।
ਹੂੰ ਹਾਂਜੀ ਹੂੰ ਜੀ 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 ਹੂੰ
ਇਸ ਏਜ ਦੇ ਬੱਚੇ ਨੂੰ ਤੁਸੀਂ ਰਾਤ ਨੂੰ ਫੋਨ ਦੇ ਦੋਗੇ, ਬੱਚੇ ਨੇ ਤੁਹਾਡਾ ਸਿਲੇਬਸ ਨਹੀਂ ਪੜ੍ਹਨਾ, ਉਹਦੇ ਆਪਣੇ ਸਿਲੇਬਸ ਤੋਂ ਲੱਭਣੇ, ਹਨਾ?
ਹੂੰ ਬਿਲਕੁਲ ਸਹੀ। ਜੀ ਜੀ ਹੂੰ
ਅਸੀਂ ਉਹਦੀ ਰਾਖੀ ਨਹੀਂ ਕੀਤੀ, ਬੱਚਾ ਹੱਥੋਂ ਕੱਢ ਲਿਆ।
ਹੂੰ
ਬੱਚੇ ਨੂੰ ਇੰਨਾ ਕੁ ਨਪੁੰਸਕ ਕਰਦੇ ਹੋ ਕਿ ਬੱਚਾ ਮੂਵਮੈਂਟ ਨਾ ਕਰ ਸਕੇ ਕਿਤੇ, ਠੀਕ ਹੈ?
ਹੂੰ ਬਿਲਕੁਲ।
ਉਹਨੂੰ ਇੱਕ ਮਹਾਤਮਾ ਬੁੱਧ ਦਾ ਜਿਹੜਾ ਪਹਿਲਾ ਜੀਵਨ ਸੀ ਉਦਾਂ ਬਣਾ ਦਿਓ ਵੀ ਇਹਦੇ ਕੋਲ ਸਾਰੇ ਸੁੱਖ ਹੀ ਸੁੱਖ ਹੋਣਗੇ, ਹਨਾ?
ਹੂੰ ਬਿਲਕੁਲ ਹਾਂਜੀ, ਕੋਈ ਵੀ ਦੁੱਖ ਨਾ ਉਹਦੇ ਨੇੜੇ ਹੋਵੇ, ਨਾ ਕੋਈ ਆਪਣੀ ਬੋਡੀ ਦੀ ਕੋਈ ਹਰਕਤ ਹੋਵੇ।
ਹਾਂ, ਸਰਕਾਰ ਨੇ ਆਪਣੇ ਸਰਕਾਰੀ ਸਕੂਲਾਂ ਵੱਲ ਪਿੱਠ ਕੀਤੀ ਹੋਈ ਆ। ਬੇਸ਼ੱਕ ਸਲੋਗਨ ਬੜੇ ਆਉਂਦੇ ਆ ਵੀ ਸਾਡੇ ਸਕੂਲਾਂ 'ਚ ਮੁਫਤ ਵਿੱਦਿਆ, ਕਿਤਾਬਾਂ ਉੱਥੋਂ ਮਿਲਣੀਆਂ, ਕਾਪੀਆਂ ਉੱਥੋਂ ਮਿਲਣੀਆਂ, ਕਿ ਸਾਰਾ ਸਾਲ ਕਿਤਾਬਾਂ ਨਹੀਂ ਛਪ ਕੇ ਆਉਂਦੀਆਂ ਪੂਰੀਆਂ, ਠੀਕ ਆ?
ਹੂੰ ਹੂੰ ਹਾਂਜੀ, ਏਦਾਂ ਹੀ ਹੁੰਦੀ ਹੈ।
ਯੂਨੀਫਾਰਮ ਉੱਥੋਂ ਮਿਲਣੀ ਹੈਗੀ ਆ, ਇੱਕ ਟਾਈਮ ਦਾ ਖਾਣਾ ਵੀ ਮਿਲਣਾ, ਮਿਲਣਾ ਮਿਲਦੇ ਵੀ ਆ।
ਹੂੰ ਹਾਂਜੀ ਹੂੰ
ਵੀ ਇੰਨਾ ਕੁਝ ਮਿਲਣ ਦੇ ਬਾਵਜੂਦ ਵੀ ਬੱਚੇ ਕਿਉਂ ਨਹੀਂ ਇੱਧਰ ਆਏ? ਕਿਉਂਕਿ ਉੱਥੇ ਅਧਿਆਪਕ ਹੈ ਨਹੀਂ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ R P D twenty four T V ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ ਖਾਸ ਗੱਲਬਾਤ ਤੇ ਵਿਸ਼ਾ ਹੈ ਜੀ ਤੀਸਰੀ ਅੱਖ ਦਾ ਚਿੱਟਾ ਮੋਤੀਆ। ਪੰਜਾਬ ਸਣੇ ਪੂਰੇ ਦੇਸ਼ ਦੇ ਨਿੱਜੀ ਸਕੂਲਾਂ ਦੀਆਂ ਮਨਮਰਜ਼ੀਆਂ ਦੀਆਂ ਸ਼ਿਕਾਇਤਾਂ ਅਕਸਰ ਹੀ ਮਾਪੇ ਕਰਦੇ ਰਹਿੰਦੇ ਨੇ। ਮਹਿੰਗੀਆਂ ਫੀਸਾਂ ਤੇ ਬੱਚਿਆਂ ਨੂੰ ਕਿਸੇ ਖਾਸ ਦੁਕਾਨ ਜਾਂ ਫਿਰ ਫਰਮ ਤੋਂ ਕਿਤਾਬਾਂ ਕਾਪੀਆਂ ਖਰੀਦਣ ਲਈ ਵੀ ਮਜਬੂਰ ਕੀਤਾ ਜਾਂਦਾ ਹੈ। ਅਜਿਹੀਆਂ ਵੀ ਸ਼ਿਕਾਇਤਾਂ ਆਈਆਂ ਨੇ ਕਿ ਸੂਬੇ ਦੇ ਨਿੱਜੀ ਸਕੂਲ ਬੱਚਿਆਂ ਨੂੰ ਮਨਮਰਜ਼ੀ ਦੇ ਪ੍ਰਕਾਸ਼ਕਾਂ ਦੀਆਂ ਕਿਤਾਬਾਂ ਪੜ੍ਹਾਉਂਦੇ ਨੇ ਤੇ ਇਸੇ ਬਾਰੇ ਹੁਣ ਸਿੱਖਿਆ ਵਿਭਾਗ ਨੇ ਸਾਰੇ ਸਕੂਲਾਂ ਤੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਹਦਾਇਤਾਂ ਜਾਰੀ ਕਰਕੇ ਇਹ ਕਿਹਾ ਹੈ ਕਿ ਨਿੱਜੀ ਸਕੂਲਾਂ ਤੋਂ ਇਹਨਾਂ ਕਿਤਾਬਾਂ ਦੀ ਸੂਚੀ ਮੰਗਵਾਈ ਜਾਵੇ। ਤੇ ਜੇ ਉਂਝ ਗੱਲ ਕੀਤੀ ਜਾਵੇ ਤਾਂ ਸੰਵਿਧਾਨ ਦੇ ਵਿੱਚ ਸਾਰਿਆਂ ਦੇ ਲਈ ਸਿੱਖਿਆ ਪ੍ਰਾਪਤੀ ਦਾ ਇੱਕਦਮ ਬਰਾਬਰ ਦਾ ਅਧਿਕਾਰ ਹੈ, ਪਰ ਲੋਕਾਂ ਦੀਆਂ ਆਰਥਿਕ ਮਜਬੂਰੀਆਂ ਤੇ ਨਿੱਜੀ ਸਕੂਲ ਦੀਆਂ ਮਨਮਰਜ਼ੀਆਂ ਦੇ ਕਾਰਨ ਬਹੁਤ ਸਾਰੇ ਬੱਚੇ ਇਸ ਅਧਿਕਾਰ ਤੋਂ ਵਾਂਝੇ ਰਹਿ ਜਾਂਦੇ ਨੇ ਤੇ ਸਰਕਾਰ ਇਹ ਉਪਰਾਲੇ ਕਰ ਰਹੀ ਹੈ ਕਿ ਸਾਰਿਆਂ ਨੂੰ ਪੜ੍ਹਾਈ ਦੇ ਇਕਸਾਰ ਮੌਕੇ ਤੇ ਸਿਲੇਬਸ ਦੇ ਮੁਤਾਬਕ ਕਿਤਾਬਾਂ ਮਿਲਣ।
ਅਜਿਹੇ ਦੇ ਵਿੱਚ ਨਿੱਜੀ ਸਕੂਲਾਂ ਦਾ ਵੀ ਫਰਜ਼ ਬਣ ਜਾਂਦਾ ਹੈ ਕਿ ਉਹ ਕਿਸੇ ਵੀ ਤਰ੍ਹਾਂ ਦਾ ਓਹਲਾ ਰੱਖ ਕੇ ਬੱਚਿਆਂ ਦੇ ਨਾਲ ਕੋਈ ਵੀ ਧਰੋਹ ਨਾ ਕਮਾਉਣ। ਸੋ ਸਿੱਖਿਆ ਦੇ ਮਾਮਲੇ ਦੇ ਵਿੱਚ ਇਹ ਮੁੱਦਾ ਬੇਹੱਦ ਹੀ ਭਖਿਆ ਹੋਇਆ ਹੈ ਵੀ ਬੱਚਿਆਂ ਦੇ ਮਾਪਿਆਂ ਦੇ ਕੋਲੋਂ ਵੱਧ ਫੀਸਾਂ ਵਸੂਲੀਆਂ ਜਾ ਰਹੀਆਂ ਨੇ। ਸੋ ਅੱਜ ਇਸੇ ਤੇ ਆਪਾਂ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਖੈੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਨਿੱਜੀ ਸਕੂਲਾਂ ਦੀਆਂ ਵੱਡੀਆਂ ਫੀਸਾਂ, ਭਰਕਮ ਫੰਡਾਂ ਦੇ ਬਾਰੇ ਬੜਾ ਹੀ ਬਾਜ਼ਾਰ ਗਰਮ ਹੈ। ਸਰਕਾਰ ਨੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਨਿੱਜੀ ਸਕੂਲਾਂ ਦੇ ਉੱਤੇ ਕੰਟਰੋਲ ਕਰਨ ਦੀ ਤਾੜਨਾ ਵੀ ਕੀਤੀ ਹੈ। ਕਿ ਸਰਕਾਰ ਦੇ ਵੱਲੋਂ ਨਿੱਜੀ ਸਕੂਲਾਂ ਦੇ ਉੱਤੇ ਕੰਟਰੋਲ ਕਰਨ ਦੇ ਜੋ ਵਾਅਦੇ ਕੀਤੇ ਗਏ ਨੇ, ਉਹ ਕਿੰਨਾ ਕੁ ਤਰਕ ਸੰਗਤ ਨੇ ਇਹ, ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਹੂੰ ਹੂੰ ਗੱਲ ਹੈਗਾ ਕਿ ਕਰਮਜੀਤ, ਸਕੂਲ ਹੈ ਨਾ, ਨਿੱਜੀ ਜਿਹੜੇ ਸਕੂਲ ਆ, ਤਿੰਨ ਚਾਰ ਪ੍ਰਕਾਰ ਦੇ ਆ।
ਹੂੰ ਹੂੰ
ਇੱਕ ਹੁੰਦੇ ਆ ਰੈਕੋਗਨਾਈਜ਼ਡ।
ਹੂੰ
ਰੈਕੋਗਨਾਈਜ਼ਡ ਹੁੰਦੇ ਆ ਜਿਨ੍ਹਾਂ ਨੂੰ ਸਰਕਾਰ ਗ੍ਰਾਂਟ ਦਿੰਦੀ ਹੈ, ਗ੍ਰਾਂਟ ਇਨ ਏਡ ਹੁੰਦੇ ਜਿਹੜੇ।
ਠੀਕ ਹੈ ਜੀ।
ਇੱਕ ਹੁੰਦੇ ਆ ਅਫੀਲੀਏਟਡ।
ਹੂੰ
ਠੀਕ ਆ, ਅਫੀਲੀਏਟਡ ਕਿਸੇ ਨਾ ਕਿਸੇ ਬੋਰਡ ਨਾਲ ਅਫੀਲੀਏਸ਼ਨ ਹੁੰਦੀ ਆ, ਉਹਨਾਂ ਨੂੰ ਗ੍ਰਾਂਟ ਕੋਈ ਨਹੀਂ ਮਿਲਦੀ। ਉਹਨਾਂ ਨੇ ਸਿਰਫ ਇੱਕ ਜਿਹੜੇ ਕੋਈ ਨੋਰਮ ਹੁੰਦੇ ਆ ਜਿਹੜੇ ਬਣਾਏ ਉਹਨਾਂ ਦੇ ਬੋਰਡ ਦੇ, ਉਹਨਾਂ ਨੂੰ ਫਿਲ ਫੁੱਲ ਕਰਕੇ ਆਪਣਾ ਸਕੂਲ ਖੋਲ੍ਹ ਲੈਂਦੇ ਆ।
ਠੀਕ ਹੈ। ਹਾਂਜੀ। ਹੂੰ
ਅੱਛਾ, ਇਸੇ ਤਰ੍ਹਾਂ ਹੀ ਮਤਲਬ ਇੱਕ ਹੁੰਦੇ ਬਿਲਕੁਲ ਨਿਰੋਲ ਪ੍ਰਾਈਵੇਟ ਹੁੰਦੇ ਆ, ਉਹਨਾਂ ਦਾ ਕੁਝ ਵੀ ਨਹੀਂ ਹੁੰਦਾ, ਉਹ ਕਿਸੇ ਨੂੰ ਫੀਡ ਕਰ ਰਹੇ ਹੁੰਦੇ ਆ ਜਾਂ ਕਿਸੇ ਨੇ ਬ੍ਰਾਂਚ ਬਣਾ ਕੇ ਖੋਲ੍ਹੀ ਹੁੰਦੀ ਸਕੂਲ ਦੀ ਆਪਦੀ ਤੇ ਉੱਥੇ ਵਧੀਆ ਚੱਲ ਰਿਹਾ ਹੁੰਦਾ।
ਹੂੰ
ਤੇ ਸਾਰਿਆਂ ਦੇ ਬਾਹਰ ਵੱਡੇ ਵੱਡੇ ਅੱਖਰਾਂ ਲਿਖਿਆ ਹੁੰਦਾ ਸੀ ਬੀ ਐਸ ਈ, ਹਨਾ, ਪੀ ਐਸ ਈ ਬੀ ਵੀ ਲਿਖਿਆ ਹੁੰਦਾ ਕਈਆਂ ਤੇ, ਹਨਾ, ਮਾਣ ਦੇ ਨਾਲ।
ਹੂੰ ਹਾਂਜੀ ਜੀ। ਹੂੰ
ਗੱਲ ਕੀ ਹੈ, ਇਹ ਬੋਰਡ ਤੇ ਜਿਹੜੇ ਮਤਲਬ ਸਿੱਖਿਆ ਡਿਪਾਰਟਮੈਂਟ ਹੈ, ਦੋਨੋਂ ਵੱਖ-ਵੱਖ ਗੱਲਾਂ ਹੈਗੀਆਂ।
ਹੂੰ ਹੂੰ
ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਆ, ਉਹਦਾ ਮਤਲਬ ਹੁੰਦਾ ਕਿ ਅਸੀਂ ਪਾਲਿਸੀ ਦੇਣੀ, ਅਧਿਆਪਕ ਦੇਣੇ, ਠੀਕ ਆ, ਤੇ ਹੋਰ ਜਿਹੜੀ ਫੈਸਿਲਿਟੀ ਦੇਣੀ ਆ ਜਾਂ ਹੋਰ ਗ੍ਰਾਂਟ ਦੇਣੀਆਂ ਸਕੂਲਾਂ ਨੂੰ ਬਣਾਉਣ ਲਈ, ਬਿਲਡ ਕਰਨ ਵਾਸਤੇ।
ਹੂੰ ਹੂੰ ਹਾਂਜੀ। ਹੂੰ ਹੂੰ
ਬੋਰਡ ਦਾ ਕੰਮ ਹੁੰਦਾ ਪ੍ਰੀਖਿਆਵਾਂ ਲੈਣੀਆਂ।
ਹੂੰ ਹਾਂਜੀ।
ਉਹਨਾਂ ਨੇ ਸਿਲੇਬਸ ਤਿਆਰ ਕਰਨਾ, ਹਰ ਕਲਾਸ ਦਾ ਸਿਲੇਬਸ ਤਿਆਰ ਕਰਨਾ ਤੇ ਪ੍ਰੀਖਿਆਵਾਂ ਦੇਣੀਆਂ।
ਜੀ।
ਹੁਣ ਮਸਲਾ ਇਹ ਆ ਗਿਆ ਕਿ ਅੱਜ ਨਿੱਜੀ ਸਕੂਲਾਂ ਦਾ ਬੋਲਬਾਲਾ ਬਹੁਤ ਹੋ ਗਿਆ।
ਹੂੰ
ਹਰ ਵਿਅਕਤੀ, ਭਾਵੇਂ ਕੋਈ ਦਿਹਾੜੀਦਾਰ ਆ, ਚਾਹੇ ਕੋਈ ਕਿਰਤ ਕਰਦਾ ਹੈਗਾ, ਉਹ ਕਹਿੰਦਾ ਮੇਰਾ ਬੱਚਾ ਵੀ ਉਹ ਇੱਕ ਚੰਗੇ ਸਕੂਲ 'ਚ ਪੜ੍ਹੇ।
ਹੂੰ ਜੀ ਬਿਲਕੁਲ।
ਉਹ ਚੰਗਾ ਸਕੂਲ ਕਹਿੰਦੇ, ਚੰਗਾ ਸਕੂਲ ਕਿਹਨੂੰ ਕਹਿੰਦੇ? ਮਹਿੰਗਾ ਸਕੂਲ ਆ।
ਹੂੰ
ਲੋਕਾਂ ਨੂੰ ਲੱਗਦਾ ਕਿ ਸਮਾਜ ਦੇ ਵਿੱਚ ਸਾਡਾ ਸਟੇਟਸ ਕਿੱਦਾਂ ਬਣਦਾ ਕਿ ਜੇ ਸਾਡਾ ਬੱਚਾ ਮਹਿੰਗੇ ਸਕੂਲ 'ਚ ਪੜ੍ਹਦਾ, ਉਹਦੀ ਜਿਹੜੀ ਯੂਨੀਫਾਰਮ ਹੈਗੀ ਆ ਉਹ ਕਿਸੇ ਖਾਸ ਦੁਕਾਨ ਤੋਂ ਵਿਕਦੀ ਹੋਵੇ।
ਹੂੰ ਬਿਲਕੁਲ। ਹੂੰ ਸਟੈਂਡਰਡ ਦੇਖਦੇ ਆ ਜੀ ਲੋਕ।
ਹਾਂ, ਹੁਣ ਜਦੋਂ ਤੁਸੀਂ ਇੱਕ ਸਟੈਂਡਰਡ ਨੂੰ ਮੁੱਲ ਲੈਣ ਜਾਂਦੇ ਆ ਤੇ ਫਿਰ ਮਰਜ਼ੀ ਤੋਂ ਉਹਦੀ ਜਿਹੜਾ ਸਟੈਂਡਰਡ ਵੇਚਦਾ ਵੀ ਤੁਹਾਨੂੰ ਕਿਸ ਭਾਅ ਦੇਣਾ ਹੈਗਾ।
ਹੂੰ ਹੂੰ ਬਿਲਕੁਲ ਜੀ।
ਹੁਣ ਇਹ ਸਕੂਲ ਜਿਹੜੇ ਹੈਗੇ ਆ ਖੁੰਬਾਂ ਵਾਂਗ ਉੱਗੇ ਆ ਸਾਰੇ ਦੇਸ਼ ਵਿੱਚ।
ਹੂੰ
ਇਹ ਖੁੰਬਾਂ ਵਾਂਗ ਕਿਉਂ ਉੱਗੇ ਹੈਗੇ ਆ? ਕਿ ਸਰਕਾਰੀ ਸਿੱਖਿਆ ਤੰਤਰ ਫਲਾਪ ਹੋ ਗਿਆ। ਸਰਕਾਰ ਨੇ ਜਿਹੜਾ ਸਰਕਾਰੀ ਤੰਤਰ ਸੀ, ਲੋਕਾਂ ਦਾ ਅਧਿਕਾਰ ਸੀ, ਸਰਕਾਰ ਦਾ ਫਰਜ਼ ਆ, ਉਹਨਾਂ ਨੇ ਉਧਰ ਪਿੱਠ ਕਰ ਲਈ।
ਹੂੰ
ਅੱਜ ਸਰਕਾਰੀ ਸਕੂਲਾਂ ਦਾ ਜਿਹੜਾ ਸਟੇਟਸ ਨਹੀਂ ਰਿਹਾ ਉਹ। ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਹੀ ਨਾ ਹੋਣਗੇ, ਜਦੋਂ ਸਰਕਾਰੀ ਸਕੂਲਾਂ ਦੇ ਵਿੱਚ ਸਕੂਲ ਮੁਖੀ ਨਹੀਂ ਹੋਣਗੇ, ਜੋ ਕੋਈ ਜ਼ਿੰਮੇਵਾਰ ਬੰਦਾ ਹੀ ਨਾ ਹੋਊਗਾ, ਜ਼ਿਲ੍ਹਾ ਸਿੱਖਿਆ ਅਧਿਕਾਰੀ ਵੀ ਡਾਕੀਆ ਬਣ ਕੇ ਬੈਠਾ ਹੋਵੇਗਾ ਤੇ ਉਹਦੇ ਕੋਲ ਵੀ ਕੋਈ ਇੱਦਾਂ ਦੀ ਫੁਰਸਤ ਨਹੀਂ ਹੋਊਗੀ ਕਿ ਉਹ ਕਿਸੇ ਸਕੂਲ ਨੂੰ ਜਾ ਕੇ ਕਿਸੇ ਦੀ ਸ਼ਿਕਾਇਤ ਸੁਣ ਸਕਣ।
ਹੂੰ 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 ਹਾਂਜੀ। ਹੂੰ ਹੂੰ
ਠੀਕ ਆ, ਉਸ ਵੇਲੇ ਕੀ ਹੁੰਦਾ ਕਿ ਲੋਕਾਂ ਨੇ ਆਪਣੇ ਬੱਚਿਆਂ ਦੇ ਵਰਤਮਾਨ ਤੇ ਭਵਿੱਖ ਲਈ ਇਹ ਨਹੀਂ ਦੇਖਣਾ ਹੁੰਦਾ ਕਿ ਅਸੀਂ ਸਾਨੂੰ ਬਚਦਾ ਨਹੀਂ ਬਚਦਾ, ਉਹ ਦੇਖਣਾ ਕਿ ਜਦੋਂ ਸਰਕਾਰੀ ਸਕੂਲ ਦੇ ਵਿੱਚੋਂ ਬੱਚਾ ਖਾਲੀ ਵਾਪਸ ਆ ਰਿਹਾ।
ਹਾਂਜੀ।
ਕੱਲ੍ਹ ਇੱਕ ਨਾ ਟੀਵੀ ਤੇ ਦਿਖਾ ਰਹੇ ਸੀਗੇ, ਇੱਕ ਸਕੂਲ ਦਿਖਾਏ, ਹਰਸਿਮਰਤ ਕੌਰ ਬਾਦਲ ਨੇ ਦਿਖਾਏ ਸੀਗੇ ਵੀ ਉਹ ਸਕੂਲ 'ਚ ਅਧਿਆਪਕ ਹੀ ਹੈ ਨਹੀਂ।
ਜੀ। ਹੂੰ।
ਉਹ ਬੱਚੇ ਦੱਸ ਰਹੇ ਉਸ ਸੈਕੰਡਰੀ ਸਕੂਲ ਦੇ ਵੀ ਸਾਡੇ ਸਕੂਲ ਦੇ ਵਿੱਚ ਲੈਕਚਰਰ ਹੈ ਨਹੀਂ, ਸਾਨੂੰ ਗਿਆਰਾਂ ਵਜੇ ਛੁੱਟੀ ਹੋ ਜਾਂਦੀ ਹੈ ਵੀ ਜਾਂ ਘਰ ਪੜ੍ਹੋ ਜਾ ਕੇ।
ਅੱਛਾ ਜੀ।
ਹੁਣ ਕੌਣ ਪੜ੍ਹਾਵੇ ਉੱਥੇ?
ਹੂੰ।
ਐਸਐਮਸੀ ਜਿਹੜੀ ਸਕੂਲ ਮੈਨੇਜਰ ਕਮੇਟੀ ਦੇ ਕੋਲ ਇਹਨਾਂ ਕੋਈ ਫੰਡ ਹੈ ਨਹੀਂ ਜੇ ਟੀਚਰ ਰੱਖ ਲੈਣ ਪ੍ਰਾਈਵੇਟ ਸਕੂਲਾਂ ਨੂੰ।
ਹੂੰ ਹੂੰ ਹੂੰ।
ਪ੍ਰਾਈਵੇਟ ਸਕੂਲਾਂ 'ਚ ਹੈਗਾ ਕਿ ਤੁਹਾਨੂੰ ਹਰ ਵਿਸ਼ੇ ਦਾ ਅਧਿਆਪਕ ਮਿਲੂਗਾ, ਹਰ ਕਲਾਸ ਦੇ ਅਧਿਆਪਕ ਮਿਲਣਗੇ, ਜਿੰਨੇ ਚਾਹੀਦੇ ਉਹ ਤੋਂ ਵੱਧ ਮਿਲਣਗੇ।
ਹੂੰ। ਜੀ।
ਦੇਣ ਭਾਵੇਂ ਇੱਕ ਸਰਕਾਰੀ ਸਕੂਲ ਦੇ ਇੱਕ ਅਧਿਆਪਕ ਦੀ ਤਨਖਾਹ ਜਿੰਨੀ ਹੈ, ਉਹਨੇ ਜੇਕਰ ਪ੍ਰਾਈਵੇਟ ਸਕੂਲ ਚੱਲ ਰਿਹਾ
ਹੂੰ। ਹੂੰ ਇੱਕ ਪੂਰਾ ਪ੍ਰਾਈਵੇਟ ਸਕੂਲ ਚੱਲ ਰਿਹਾ ਹੈ ਨਾ ਜੀ।
ਹੂੰ ਚੱਲ ਰਿਹਾ। ਹੁਣ ਉਹਨਾਂ ਜਿਹੜਾ ਸ਼ੋਸ਼ਣ ਜਿਹੜਾ ਹੋ ਰਿਹਾ ਇੱਕ ਅਧਿਆਪਕ ਦਾ, ਪੜ੍ਹੇ ਲਿਖੇ ਅਧਿਆਪਕ ਦਾ ਸ਼ੋਸ਼ਣ ਹੋ ਰਿਹਾ, ਉਸ ਬੇਟੀ ਦਾ ਜਿਹੜੀ ਟੀਚਰ ਬਣ ਕੇ ਗਈ ਆ ਉਹਦਾ ਸ਼ੋਸ਼ਣ ਹੋ ਰਿਹਾ।
ਜੀ ਬਿਲਕੁਲ। ਹਾਂਜੀ।
ਤੇ ਉਹਦਾ ਸ਼ੋਸ਼ਿਤ ਸਮਾਜ ਆ, ਜਿਹੜਾ ਸ਼ੋਸ਼ਿਤ ਅਧਿਆਪਕਾਂ ਦਾ ਸਮਾਜ ਆ, ਉਹ ਕਿਹੜੇ ਬੱਚਿਆਂ ਨੂੰ ਇਨਕਲਾਬੀ ਪੈਦਾ ਕਰ ਦੂਗਾ?
ਹੂੰ।
ਉਹ ਬੱਚਿਆਂ ਦੀ ਲਰਨਿੰਗ ਲਰਨਿੰਗ ਸੀਗੀ, ਜ਼ਿੰਦਗੀ ਨੂੰ ਸਮਝਣ ਦੀ ਜਿਹੜੀ ਪ੍ਰਵਿਰਤੀ ਸੀਗੀ, ਉਹਨੂੰ ਖਤਮ ਕਰਤਾ।
ਹਾਂਜੀ।
ਉਹਨਾਂ ਨੇ ਕੀ ਲਿਆਂਦਾ ਕਿ ਸਿਲੇਬਸ ਨੂੰ ਹੀ ਸੀਮਿਤ ਕਰਕੇ ਉਹਨਾਂ ਨੂੰ ਪੜ੍ਹਾਤਾ ਤੇ ਉਹਨੂੰ ਰਟਾਤਾ, ਉਹ ਸੀਡੀਆਂ ਬਣਾਤੀਆਂ ਤੇ ਨੰਬਰ ਦੇ ਦਿੱਤੇ, ਤੇ ਉਹ ਕਹਿੰਦੇ ਅਸੀਂ ਬਹੁਤ ਸਫਲ ਹੋ ਗਏ।
ਹੂੰ। ਜੀ।
ਹੁਣ ਸਰਕਾਰੀ ਤੰਤਰ ਦਾ ਫਲਾਪ ਜਿਹੜਾ ਆ, ਅੱਛਾ ਉਹਨੇ ਨਿੱਜੀ ਸਕੂਲ ਪੈਦਾ ਕੀਤੇ।
ਹੂੰ।
ਹੁਣ ਦੂਜੇ ਪਾਸੇ ਗੱਲ ਹੈਗੀ ਆ ਕਿ ਲੋਕ ਪਿੱਟਦੇ ਆ ਵੀ ਸਰਕਾਰੀ ਤੁਸੀਂ ਅਧਿਆਪਕ ਨਹੀਂ ਲਾਏ, ਸਰਕਾਰੀ ਤੰਤਰ ਤਾਂ ਫੇਲ ਹੋ ਗਿਆ, ਜੇ ਪ੍ਰਾਈਵੇਟ ਜਾਂਦੇ ਤਾਂ ਪ੍ਰਾਈਵੇਟਾਂ ਨੇ ਲੁੱਟ ਖੋਹ ਕਰਦੀ ਹੈ, ਹਨਾ, ਉਹ ਲੁਟੇਰੇ ਬਣ ਗਏ ਹੈਗੇ ਆ।
ਹੂੰ। ਹੂੰ। ਜੀ ਬਿਲਕੁਲ।
ਜਿਵੇਂ ਕਿ ਉਹ ਕੀ ਕਰਦੇ ਹੈਗੇ ਆ ਕਿ ਉਹਨਾਂ ਨੇ ਜਿਹੜੀਆਂ ਨਿਰਧਾਰਤ ਕਿਤਾਬਾਂ ਬੋਰਡ ਦੀਆਂ ਹੈਗੀਆਂ, ਉਹ ਪੂਰੀਆਂ ਜਿੰਨੀਆਂ ਸਿਲੇਬਸ ਨੂੰ ਛਪ ਕੇ ਨਹੀਂ ਆਉਂਦੀਆਂ, ਪੂਰੀਆਂ ਮਿਲਦੀਆਂ ਨਹੀਂ।
ਹੂੰ।
ਜਦੋਂ ਕਿਤਾਬਾਂ ਜਿੰਨੀਆਂ ਹੈਗੀਆਂ ਸਿਲੇਬਸ ਦੀਆਂ ਨਹੀਂ ਮਿਲਣਗੀਆਂ ਤੇ ਉਹ ਨਰਸ ਕਿਤੋਂ ਲੈਣਗੇ?
ਹੂੰ ਬਿਲਕੁਲ ਜੀ।
ਜਦੋਂ ਕਿਤੇ ਹੋਰ ਲੈਣਗੇ ਤਾਂ ਉਹ ਬਲੈਕ ਮਿਲੇਗੀ। ਬਲੈਕ ਵੀ ਕਿੱਦਾਂ ਮਿਲੇਗੀ? ਉਹਨਾਂ ਦੇ ਕੋਲ ਆਪਣੇ ਹੀ ਦੁਕਾਨਦਾਰ ਹੈਗੇ ਆ ਸਕੂਲਾਂ ਦੇ ਕੋਲ, ਜਾਂ ਉਹਨਾਂ ਆਪਣੇ ਪ੍ਰਕਾਸ਼ਕ ਹੈਗੇ ਆ ਜਿਹੜੇ ਉਹਨਾਂ ਨੂੰ ਸਿੱਧੇ ਦਿੰਦੇ ਆ।
ਹਾਂਜੀ। ਜੀ। ਹੂੰ। ਹੂੰ।
ਹੁਣ ਹਰ ਸਕੂਲ ਨੂੰ ਜਿਹੜਾ ਕੋਈ ਵੀ ਪਬਲਿਸ਼ਰ ਹੈਗਾ, ਜਦੋਂ ਉਹਨਾਂ ਜਾ ਕੇ ਉਹਨਾਂ ਦੇ ਸੇਲਜ਼ਮੈਨ ਜਿਹੜੇ ਜਾਂਦੇ ਆ, ਉਹ ਕਹਿੰਦੇ ਵੀ ਤੁਹਾਨੂੰ ਆਹ ਕਿਤਾਬ ਦੇਵਾਂਗੇ, ਦੇਖੋ ਸਾਡੀ ਕਿਤਾਬ ਬਹੁਤ ਵਧੀਆ।
ਹੂੰ।
ਉਹ ਕਹਿੰਦੇ ਸਾਨੂੰ ਕੀ ਦਓਗੇ, ਕਿਤਾਬਾਂ ਤੁਹਾਡੀਆਂ ਲਾ ਦਿੰਦੇ, ਕੀ ਦਓਗੇ?
ਹੂੰ।
ਉਹ ਕਹਿੰਦੇ ਦੱਸੋ ਤੁਹਾਨੂੰ ਪੈਂਤੀ ਪੈਸੇ ਦੇ ਦਿੰਦੇ, ਪੈਂਤੀ ਪਰਸੈਂਟ।
ਅੱਛਾ ਜੀ। ਹੂੰ।
ਉਹ ਕਹਿੰਦੇ ਨਹੀਂ ਨਹੀਂ, ਇੱਕ ਪਬਲਿਸ਼ਰ ਦੂਜਾ ਸੀ ਉਹਨੂੰ ਪੰਤਾਲੀ ਦਿੰਦਾ ਸੀਗਾ ਤੇ ਕਿਤਾਬ ਤੇ ਉਹ ਤੁਹਾਡੀ ਆਹ ਪਈ, ਉਹ ਇਹਨੂੰ ਵਧੀਆ ਨਹੀਂ ਕਿ ਤੁਹਾਡੀ
ਹੂੰ ਹੂੰ। ਹੂੰ।
ਤੁਹਾਡੀ ਕਿਤਾਬ ਵੀ ਨਹੀਂ ਵਧੀਆ ਨਹੀਂ, ਤੁਸੀਂ ਦੇ ਵੀ ਪੈਂਤੀ ਰਹੇ ਆ, ਤੁਹਾਨੂੰ ਕਿਤਾਬ ਵਧੀਆ ਪੰਤਾਲੀ ਦੇ ਰਹੇ ਆ।
ਹੂੰ ਹੂੰ।
ਉਹ ਕਹਿੰਦਾ ਮੈਂ ਪੈਂਹਠ ਦੇ ਦਿੰਦਾ।
ਹੂੰ।
ਉਹ ਇਹ ਨਾ ਦੇਖ ਕੇ ਕਿਤਾਬ ਦੀ ਕੁਆਲਿਟੀ ਕੀ ਆ ਕਿ ਪੈਂਹਠ ਫੀਸਦੀ ਦੇ ਉੱਤੇ, ਸੱਠ ਫੀਸਦੀ ਦੇ ਉੱਤੇ ਉਹ ਕਿਤਾਬਾਂ ਲੈ ਲੈਂਦੇ। ਤੇ ਸੱਠ ਫੀਸਦੀ ਕੌਣ ਕਮਾ ਰਿਹਾ?
ਹੂੰ।
ਉਹ ਸਕੂਲ ਮਾਲਕ ਕਮਾ ਰਿਹਾ ਹੈਗਾ। ਉਹ ਕਿਉਂ ਕਮਾ ਰਿਹਾ ਹੈਗਾ? ਕਿਉਂਕਿ ਉਹਦੀ ਲੋੜ ਹੈ, ਬੱਚਿਆਂ ਨੂੰ ਲੋੜ ਹੈਗੀ ਹੈ।
ਹੂੰ।
ਉਹ ਬੱਚਿਆਂ ਦੀਆਂ ਜਿਹੜੀ ਯੂਨੀਫਾਰਮਸ ਹੈਗੀਆਂ, ਉਹਨਾਂ ਲਈ ਉਹ ਸਪੈਸੀਫਿਕ ਦੁਕਾਨ ਹੁੰਦੀ ਹੈ, ਉੱਥੇ ਲਾਇਆ ਜਾਂਦਾ ਸ਼ਹਿਰ ਦੇ ਵਿੱਚ।
ਹਾਂਜੀ।
ਉਹਨਾਂ ਜ਼ਿਲ੍ਹਾ ਸਿੱਖਿਆ ਜਿਹੜੇ ਸਰਕਾਰੀ ਸਕੂਲਾਂ 'ਚ ਹੁਣ ਜਾਣ ਲੱਗ ਪਈਆਂ ਨਾ ਐਮੀਨੈਂਟ ਵਰਦੀਆਂ ਆਉਂਦੀਆਂ, ਉਹਨਾਂ ਨੂੰ ਪਤਾ ਕਿ ਭਾਟੀਆ ਸਾਹਿਬ ਦੇ ਸਕਦੇ ਆ ਜਾਂ ਦੁੱਗਲ ਸਾਹਿਬ ਦੇ ਸਕਦੇ ਆ ਜਾਂ ਕੋਈ ਸਿੰਗਲਾ ਸਾਹਿਬ ਦੇ ਸਕਦੇ ਆ।
ਜੀ ਜੀ ਜੀ। ਹੂੰ। ਹਾਂਜੀ। ਹੂੰ।
ਉਹਨਾਂ ਨੇ ਪੱਕਾ ਨਿਰਧਾਰਤ ਕੀਤਾ, ਸਾਰੇ ਸਕੂਲਾਂ ਆਰਡਰ ਕੱਢਿਆ ਹੁੰਦਾ, ਜੇ ਵਰਦੀ ਲੈਣੀ ਹੈ ਉੱਥੋਂ ਹੀ ਲੈਣੀ ਹੈ।
ਹੂੰ। ਉੱਥੋਂ ਹੀ ਲੈਣੀ ਆ। ਹੂੰ।
ਹੁਣ ਉਹ ਵਰਦੀਆਂ ਨਾਲ ਦਿੱਕਤ ਜ਼ਿਲ੍ਹਾ ਸਿੱਖਿਆ ਅਫਸਰ ਨੇ ਕਰ ਲਿਆ ਆਪਦਾ ਪਰਸੈਂਟ ਰੱਖ ਲਈ।
ਜੀ।
ਫਿਰ ਉਹ ਜਿਹੜੇ ਪ੍ਰਿੰਸੀਪਲ ਨੇ ਲਾਉਣੀ ਆ, ਉਹਦਾ ਹਿੱਸਾ ਵੱਖਰਾ ਲਿਫਾਫਾ ਜਾਣਾ ਹੈਗਾ।
ਹੂੰ ਹੂੰ
ਧੋਖਾ ਕਿਹਨਾਂ ਹੋਇਆ? ਉਹਨਾਂ ਮਾਪਿਆਂ ਨਾਲ ਜਿਨ੍ਹਾਂ ਨੇ ਵਿਸ਼ਵਾਸ ਕੀਤਾ।
ਹੂੰ
ਸਰਕਾਰੀ ਸਕੂਲ 'ਚ ਵੀ ਤਾਂ ਚੱਲ ਪਿਆ। ਹੁਣ ਪ੍ਰਾਈਵੇਟ ਸਕੂਲਾਂ ਤੇ ਬਿਲਕੁਲ ਇਹ ਕਰਦੇ।
ਹੂੰ ਜੀ ਹਾਂਜੀ।
ਤੁਸੀਂ ਹੈਰਾਨ ਹੋ ਜਾਓਗੇ, ਜਿਹੜੀ ਸਰਕਾਰੀ ਸਕੂਲਾਂ 'ਚ ਸਾਢੇ ਛੇ ਸੌ 'ਚ ਵਰਦੀ ਆਉਂਦੀ ਹੈ ਵਿਦਿਆਰਥੀ, ਪ੍ਰਾਈਵੇਟ ਸਾਢੇ ਛੇ ਹਜ਼ਾਰ ਲੈਂਦਾ।
ਹਾਂਜੀ। ਹੂੰ ਤੇ ਕਿੰਨਾ ਜ਼ਿਆਦਾ ਫਰਕ ਹੈ ਜੀ।
ਹੂੰ ਹੁਣ ਤੁਸੀਂ ਬੱਸਾਂ ਲਾਈਆਂ ਉੱਥੇ, ਉਹਨਾਂ ਲਾਈਆਂ ਬੱਸਾਂ ਦਾ ਖਰਚਾ, ਬੇਸ਼ੱਕ ਮਜਬੂਰੀ ਆ, ਉਹਨਾਂ ਡਰਾਈਵਰ ਨੂੰ ਤਨਖਾਹ ਦੇਣੀ ਹੈ, ਉਹਨਾਂ ਨੇ ਹੋਰ ਵੀ ਦੇਣਾ।
ਹੂੰ ਜੀ।
ਮੈਂ ਦੇਖਿਆ ਪ੍ਰਾਈਵੇਟ ਸਕੂਲ ਦੇ ਮੈਨੂੰ ਇੱਕ ਦਿਨ ਮਿਲੇ ਸੀ ਬੰਦੇ ਕੋਈ, ਮੈਂ ਕਿਹਾ ਯਾਰ ਤੁਹਾਡਾ ਬੜਾ ਖਰਚਾ। ਕਹਿੰਦਾ ਅਸੀਂ ਸਕੂਲ ਹੀ ਫਾਈਵ ਡੇ ਕਰਨ ਲੱਗੇ ਹਾਂ, ਇੱਕ ਦਿਨ ਆਨਲਾਈਨ ਪੜ੍ਹਨਗੇ ਬੱਚੇ ਤੇ ਜਿਹੜਾ ਕਿਰਾਇਆ ਓਨਾ ਹੀ ਰਹੂਗਾ, ਤੇਲ ਬਚਾ ਲਾਂਗੇ ਸ਼ਨੀਵਾਰ ਦਾ,
ਅੱਛਾ ਜੀ। ਹੂੰ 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 ਇੱਕ ਦਿਨ ਦਾ ਬਚ ਜਾਊਗਾ ਨਾ।
ਹਨਾ।
ਹੂੰ
ਹੁਣ ਇੱਕ ਇੱਕ ਬੱਸ ਇਹ ਸਕੂਲ ਜਿਹੜੀ ਵੈਨ ਹੈਗੀ ਆ ਜਾਂ ਬੱਸ ਹੈਗੀ ਆ, ਇੱਕ ਸਕੂਲ ਦੀਆਂ ਦਸ ਬੱਸਾਂ ਹੈਗੀਆਂ, ਤੇ ਜੇ ਇੱਕ ਦਿਨ ਦਾ ਤੇਲ ਬਚਾ ਲਿਆ ਤੇ ਉਹਦਾ ਕਿੰਨਾ ਖਰਚ ਬਚਾ ਲਿਆ ਉਹਨਾਂ ਨੇ।
ਹੂੰ ਹੂੰ
ਤੇ ਟੀਚਰ ਉਹਨਾਂ ਨੇ ਉਹ ਜਿਹੜੇ ਛੇ ਹਜ਼ਾਰ, ਸੱਤ ਦਸ ਹਜ਼ਾਰ ਵਾਲੇ ਹੈਗੇ ਆ, ਉਹਨਾਂ ਨੂੰ ਕਹਤਾ ਤੁਸੀਂ ਕਲਾਸਾਂ ਆਨਲਾਈਨ ਲਾ ਲਓ, ਉਹਦਾ ਸ਼ੋਸ਼ਣ ਹੋ ਰਿਹਾ।
ਹੂੰ
ਫਿਰ ਇਹਨਾਂ ਸਕੂਲਾਂ 'ਚ ਕੋਈ ਵੀ ਸਰਬਪੱਖੀ ਵਿਕਾਸ ਦੀ ਬੱਚਿਆਂ ਦੇ ਇੱਕ ਵੀ ਗੱਲ ਹੈ ਨਹੀਂ।
ਹੂੰ ਹਾਂਜੀ ਬਿਲਕੁਲ।
ਕਈ ਕੋਠੀ ਨੁਮਾ ਸਕੂਲ ਹੈਗੇ, ਦੁਕਾਨ ਨੁਮਾ ਸਕੂਲ ਹੈਗੇ ਆ, ਜਿੱਥੇ ਗਰਾਊਂਡ ਦੀ ਹੈ ਨਹੀਂ।
ਹੂੰ ਗਰਾਊਂਡ ਹੀ ਨਹੀਂ ਹੈਗੀ ਜੀ, ਬਿਲਕੁਲ ਹਾਂਜੀ।
ਜਿੱਥੇ ਗਰਾਊਂਡ ਹੈ ਨਹੀਂ, ਜਿੱਥੇ ਤੁਸੀਂ ਬਾਲਾਂ ਦੀ ਜਿਹੜੀ ਪ੍ਰਤਿਭਾ ਹੈਗੀ ਆ ਉਹਨੂੰ ਨਿਖਾਰਨ ਲਈ ਜਾਂ ਉਹਨੂੰ ਪ੍ਰਤਿਭਾ ਨੂੰ ਲੱਭਣ ਲਈ ਤੁਹਾਡੇ ਕੋਲ ਸਾਧਨ ਹੀ ਹੈ ਨਹੀਂ ਕੋਈ, ਹਨਾ।
ਹੂੰ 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 ਹੂੰ
ਵਿਦਆਊਟ ਗਰਾਊਂਡ ਕੋਈ ਵੀ ਸਕੂਲ ਅਧੂਰਾ, ਹਨਾ।
ਬਿਲਕੁਲ ਜੀ।
ਕੋਈ ਵੀ ਗਰਾਊਂਡ ਜਿੱਥੇ ਸਕੂਲ ਨਹੀਂ ਉਹ ਪੂਰਾ, ਕਿਉਂਕਿ ਉਹਦੀ ਪਰਸਨੈਲਿਟੀ ਡਿਵੈਲਪ ਹੋ ਰਹੀ ਹੈ, ਉੱਥੇ ਲਰਨਿੰਗ ਆ।
ਹੂੰ ਬਿਲਕੁਲ ਜੀ। ਹੂੰ
ਹੁਣ ਲਰਨਿੰਗ ਵੀ ਹੋਣੇ ਸਕੂਲਾਂ 'ਚ ਕੀ ਕਰੋਗੇ ਤੁਸੀਂ, ਹੈਨਾ।
ਹੂੰ ਹਾਂਜੀ।
ਅੱਜ ਲੋਕਾਂ ਦਾ ਦਰਦ ਠੀਕ ਆ,
ਹੂੰ
ਲੋਕ ਦਰਦ ਕਰਦੇ ਆ ਵੀ ਸਾਨੂੰ ਅਸੀਂ ਉੱਥੇ ਵੀ ਗਏ ਆ, ਉਹ ਕਿਉਂ ਗਏ ਆ, ਉਹ ਉਹ ਪਿੱਟਦੇ ਉਹੀ ਆ। ਇੱਕ ਨਾ ਇੱਕ ਤੇ ਕੈਟਾਗਰੀ ਹੈਗੀ ਕਿ ਅਸੀਂ ਮਹਿੰਗੇ ਸਕੂਲ ਦੇ ਬੱਚਾ ਪੜ੍ਹਾ ਰਹੇ ਹਾਂ, ਸਾਡੀ ਸ਼ਾਨ ਬਣਦੀ ਹੈ।
ਹਾਂਜੀ ਹਾਂਜੀ।
ਫਿਰ ਉਸ ਸਕੂਲ ਦੇ ਵਿੱਚੋਂ ਤੁਸੀਂ ਦੇਖੋਗੇ ਕਿ ਟਿਊਟਰ ਉਹ ਜੋ ਤਿੰਨ ਮਹੀਨੇ ਬਾਅਦ ਸੱਦਦੇ ਆ, ਪੇਪਰ ਦੇ ਪਹਿਲੇ ਸਮਾਈ ਹੁੰਦੇ ਆ, ਫਿਰ ਟੀਚਰ ਸੱਦਦੇ ਆ ਮਾਪਿਆਂ ਨੂੰ, ਤੁਹਾਡਾ ਬੱਚਾ ਪੜ੍ਹਦਾ, ਦੇਖੋ ਨੰਬਰ ਘੱਟ ਆਇਆ, ਇਹਨੂੰ ਟਿਊਸ਼ਨ ਪੜ੍ਹਾਓ।
ਹੂੰ ਹੂੰ ਜੀ। ਹੂੰ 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 ਫਿਰ ਉਹ ਉੱਧਰ ਨੂੰ ਭੇਜ ਦਿੰਦੇ ਬੱਚੇ ਨੂੰ।
ਹਾਂ, ਉਧਰ ਭੇਜ ਦੇ, ਦੁਬਾਰਾ ਲੁੱਟ ਦੂਜੀ ਸ਼ੁਰੂ ਹੋ ਗਈ।
ਹੂੰ
ਉਹ ਜਿਹਨਾਂ ਨੂੰ ਤਨਖਾਹ ਘੱਟ ਮਿਲਦੀ ਆ ਉਹਨਾਂ ਦਾ ਸੈਂਟਰ ਵਾ, ਟਿਊਸ਼ਨ ਸੈਂਟਰ ਹੈਗਾ, ਫਿਰ ਕਹਿੰਦੇ ਉਹ ਟੀਚਰ ਕੋਲ ਚਲ ਜਾਓ, ਉਹ ਜ਼ਿਆਦਾ।
ਹੂੰ
ਲੇਕਿਨ ਕਿਸੇ ਮਾਪੇ ਦੇ ਕੋਲ ਇੰਨਾ ਰੋਹਬ ਨਹੀਂ, ਇੰਨੀ ਸ਼ਕਤੀ ਨਹੀਂ ਪ੍ਰਿੰਸੀਪਲ ਨੂੰ ਪੁੱਛੇ ਵੀ ਮੈਨੂੰ ਸਾਇੰਸ ਦੇ ਟੀਚਰ ਨੇ ਸੱਦ ਕੇ ਕਿਹਾ ਤੁਹਾਡਾ ਬੱਚਾ ਸਾਇੰਸ 'ਚ ਕਮਜ਼ੋਰ ਆ, ਪਰ ਅਸੀਂ ਟੈਸਟ ਕਰਾਇਆ ਬੱਚੇ ਦਾ, ਉਹ ਇੰਟੈਲੀਜੈਂਟ ਆ, ਮੰਦਬੁੱਧੀ ਨਹੀਂ ਗਾ।
ਹੂੰ ਹੂੰ ਹੂੰ
ਜੇ ਬੱਚਾ ਮੰਦਬੁੱਧੀ ਨਹੀਂ ਗਾ ਤੇ ਬੱਚਾ ਲਾਪਰਵਾਹ ਵਾ।
ਹੂੰ ਹੂੰ
ਲਾਪਰਵਾਹ ਕਿਉਂਕਿ ਟੀਚਰ ਲਾਪਰਵਾਹ ਵਾ।
ਹੂੰ
ਤੁਹਾਡਾ ਟੀਚਰ ਦਾਅਵਾ ਕਰਦਾ ਕਿ ਮੈਂ ਇਸ ਵਿਸ਼ੇ ਦਾ ਮਾਹਰ ਹਾਂ,
ਹਾਂਜੀ। ਹੂੰ ਤੇ ਫਿਰ ਬੱਚੇ ਤੱਕ ਕਿਉਂ ਨਹੀਂ ਪਹੁੰਚੀ ਉਹ ਸਿੱਖਿਆ, ਹੈ ਨਾ ਜੀ?
ਹਨਾ ਜੀ।
ਜੀ।
ਜੇ ਤੁਹਾਡਾ ਟੀਚਰ ਮਾਹਰ, ਤੁਹਾਡੇ ਬਾਹਰ ਬੋਰਡ ਲੱਗੇ ਆ, ਤੁਸੀਂ ਆਪਣੀ ਜਿਹੜੀ ਇਸ਼ਤਿਹਾਰਬਾਜ਼ੀ ਕਰਦੇ ਹੋ ਵੀ ਸਾਡੇ ਕੋਲ ਬੜੇ ਮਤਲਬ ਨਾ ਮਾਹਰ ਤੇ ਨਿਪੁੰਨ ਅਧਿਆਪਕ, ਹਨਾ, ਹਾਈਲੀ ਕੁਆਲੀਫਾਈਡ,
ਹਾਂਜੀ। ਹੂੰ ਜੀ। ਹੂੰ ਹੂੰ
ਤੇ ਫਿਰ ਟਿਊਸ਼ਨਾਂ ਕਿਉਂ ਕਰਦੇ ਬੱਚੇ?
ਬਿਲਕੁਲ।
ਫਿਰ ਤੁਹਾਡੀਆਂ ਐਕਸਟਰਾ ਕਲਾਸਿਸ ਕਿਉਂ ਲੱਗੀਆਂ ਨਹੀਂ?
ਹੂੰ
ਕਿਉਂਕਿ ਤੁਹਾਡਾ ਸਿਲੇਬਸ ਦਾ ਕਾਰਨ ਹੀ ਹੈਗਾ ਕਿ ਬੱਚਿਆਂ ਨੂੰ ਉਸ ਲੈਵਲ ਤੇ ਰੱਖਣਾ ਤੇ ਜਿਹਨਾਂ ਨੂੰ ਸਮਝ ਕੁਛ ਨਾ ਲੱਗੇ।
ਹੂੰ
ਠੀਕ ਆ। ਮੇਰੇ ਨਾ ਇੱਕ ਕੱਲ ਪਰਸੋਂ ਮੇਰੇ ਕੋਲ ਇੱਕ ਰਿਪੋਰਟ ਆਈ, ਇੱਕ ਸਾਡੇ ਰਿਸ਼ਤੇਦਾਰੀ ਸੀ, ਕਹਿੰਦਾ ਬੇਟਾ ਅੱਠਵੀਂ ਪੜ੍ਹਦਾ ਸੀਗਾ ਤੇ ਬੀਐਸਐਫ ਸਕੂਲ ਦੇ ਵਿੱਚ ਕੋਈ ਪੜ੍ਹਦਾ ਸੀ, ਤੇ ਕਹਿੰਦੇ ਵੀ ਉਹ ਫੇਲ ਹੋ ਗਿਆ ਪਿਛਲੇ ਸਾਲ।
ਅੱਛਾ ਜੀ। ਅੱਛਾ ਜੀ।
ਉਹ ਐਤਕੀ ਫਿਰ ਕਹਿੰਦੇ ਬੱਚਾ ਫੇਲ ਆ, ਤੇ ਉਹ ਕਹਿੰਦੇ ਨੌਵੀਂ 'ਚ ਰੱਖ ਲੈਂਦੇ ਹਾਂ, ਪਹਿਲਾਂ ਟੈਸਟ ਕਰ ਲਵੇ ਤੇ ਕਰ ਲਾਂਗੇ, ਤੇ ਬੱਚਾ ਤੁਹਾਡਾ ਲਾਪਰਵਾਹ ਵਾ।
ਹੂੰ ਹੂੰ
ਉਹ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੂੰ ਪੁੱਛੋ ਵੀ ਜੇ ਬੱਚਾ ਲਾਪਰਵਾਹ ਤੇ ਉਹਨਾਂ ਦੇ ਐਗਜ਼ਾਮ ਤੋਂ ਬਾਅਦ ਦੱਸਣਾ ਤੁਸੀਂ, ਸਾਰਾ ਸਾਲ ਕਿੱਥੇ ਗਏ ਸੀ?
ਹੂੰ
ਬੱਚੇ ਦੇ ਤੁਸੀਂ ਪਹਿਲਾਂ ਜਿਹੜੇ ਰਿਪੋਰਟ ਕਾਰਡ ਦਿੱਤੇ ਉਹ 'ਚ ਨੰਬਰ ਵਧੀਆ ਦਿੱਤੇ ਆ,
ਹੂੰ ਤੇ ਫਿਰ ਐਂਡ ਤੇ ਕਿੱਦਾਂ ਹੋ ਗਿਆ ਲਾਪਰਵਾਹ?
ਹਨਾ?
ਜੀ।
ਲਾਪਰਵਾਹੀ ਸਕੂਲ ਮੈਨੇਜਮੈਂਟ ਦੀ ਹੈ ਜਾਂ ਸਕੂਲ ਦੇ ਉਸ ਟੀਚਰ ਦੀ ਹੈ ਜਾਂ ਇੰਚਾਰਜ ਦੀ ਹੈ।
ਹੂੰ ਬਿਲਕੁਲ ਸਹੀ ਜੀ।
ਤੁਸੀਂ ਬੱਚੇ ਦੇ ਮਾਪੇ ਨੂੰ ਕਿਉਂ ਨਹੀਂ ਬਿਠਾ ਲਿਆ ਕੇ ਵੀ ਤੁਸੀਂ ਇਹਨੂੰ ਐਕਸਟਰਾ ਟਾਈਮ ਘਰ ਕਿਉਂ ਨਹੀਂ ਦਿੰਦੇ?
ਹੂੰ ਹੂੰ
ਕੀ ਉਹ ਲੇਬਰ ਕਰਦਾ ਘਰ ਬੱਚਾ? ਕੀ ਉਹ ਅਖਬਾਰਾਂ ਵੰਡਣ ਜਾਂਦਾ ਜਾਂ ਕੰਮ ਕਰਦਾ? ਨਹੀਂ।
ਹੂੰ
ਲੇਕਿਨ ਸਕੂਲਾਂ ਦੀ ਮੈਨੇਜਮੈਂਟ ਇੰਨੀ ਖਤਰਨਾਕ ਆ ਕਿ ਉਹ ਦੋਸ਼ੀ ਜਦੋਂ ਬਣਾਉਂਦੇ ਆ, ਮਾਪਿਆਂ ਨੂੰ ਬਣਾਉਂਦੇ ਆ, ਹੁੰਦੇ ਵੀ ਆ, ਉਹ ਕਈ ਥਾਵਾਂ 'ਤੇ ਹੁੰਦੇ ਆ।
ਹੂੰ ਹੂੰ ਜੀ।
ਅਸੀਂ ਨਾ ਕਈ ਵਾਰ ਸੋਚਦੇ, ਜਦੋਂ ਪੀਟੀਐਮ ਕਰਾਉਣੀ ਤੇ ਉੱਥੇ ਮੈਂ ਮਾਵਾਂ ਸੱਦਦਾ ਹੁੰਦਾ ਸੀ ਜਦੋਂ ਅਸੀਂ ਟੀਚਰ ਹੁੰਦੇ ਸੀ।
ਹਾਂਜੀ ਜੀ।
ਮੈਂ ਮਦਰ ਨੂੰ ਕਹਿਣਾ ਵੀ ਤੁਸੀਂ ਇੱਦਾਂ ਕਰੋ ਵੀ ਅਸੀਂ ਨਾ ਇਹ ਸਾਰਾ ਬੱਚੇ ਬਾਰੇ ਪੜ੍ਹਿਆ, ਸਟੱਡੀ ਕੀਤੀ ਹੈਗੀ ਆ, ਚੌਵੀ ਘੰਟੇ ਸਮਾਂ ਹੁੰਦਾ, ਸਾਡੇ ਕੋਲ ਛੇ ਘੰਟੇ ਆਉਂਦੇ ਆ।
ਹੂੰ ਹੂੰ
ਮੇਰੇ ਸਕੂਲ 'ਚ ਛੇ ਘੰਟੇ ਬੱਚਾ ਆਉਂਦਾ ਤੇ ਛੇ ਘੰਟੇ ਦਾ ਟਾਈਮ ਟੇਬਲ ਆ, ਇੱਕ ਇੱਕ ਮਿੰਟ ਬੱਚਾ ਬਿਜ਼ੀ ਆ, ਉਹਦਾ ਰਿਸੈਸ ਵੀ ਆ, ਉਹਦਾ ਸਪੋਰਟਸ ਵੀ ਆ, ਉਹਦਾ ਲਾਇਬ੍ਰੇਰੀ ਵੀ ਆ, ਉਹਦੀ ਸਾਇੰਸ ਪ੍ਰੈਕਟੀਕਲ ਵੀ ਹੈਗਾ, ਉਹਦੇ ਬਾਕੀ ਥਿਊਰੀ ਪੀਰੀਅਡ ਵੀ ਹੈਗੇ, ਤੇ ਉਹਦਾ ਇੱਕ ਮਿੰਟ ਵੀ ਹੈ ਨਹੀਂ ਜਿਹੜਾ ਟਾਈਮ ਟੇਬਲ ਤੋਂ ਬਾਹਰ ਹੋਵੇ।
ਹਾਂਜੀ। ਜੀ। ਹਾਂਜੀ। ਹੂੰ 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 ਜੀ।
ਠੀਕ ਆ। ਚੌਵੀਆਂ ਚੋਂ ਛੇ ਘੰਟੇ ਮੇਰੇ ਕੋਲ ਆ, ਤੁਹਾਡੇ ਕੋਲ ਅਠਾਰਾਂ ਘੰਟੇ, ਮੈਨੂੰ ਅਠਾਰਾਂ ਘੰਟੇ ਟਾਈਮ ਟੇਬਲ ਦਿਓ।
ਹੂੰ ਹੂੰ ਵੀ ਤੁਸੀਂ ਕੀ ਕਰਦੇ ਹੋ ਆਪਣੇ ਬੱਚੇ ਦੇ ਲਈ, ਹੈ ਨਾ?
ਹੂੰ।
ਹੂੰ
ਔਰ ਕਿਸੇ ਵੀ ਮਦਰ ਕੋਲ ਟਾਈਮ ਟੇਬਲ ਨਹੀਂ ਸੀਗਾ ਤੇ ਮੈਂ ਫਿਰ ਟਾਈਮ ਟੇਬਲ ਬਣਾਇਆ ਉਹਨਾਂ ਦਾ।
ਹੂੰ ਹੂੰ
ਮੈਂ ਉਹਨੂੰ ਆਖਿਆ ਸੀਗਾ ਤੁਹਾਨੂੰ ਟਿਊਸ਼ਨ ਦੀ ਲੋੜ ਨਹੀਂ ਪੈਣੀ ਬੱਚਿਆਂ ਨੂੰ ਪੜ੍ਹਾਉਣ ਦੀ, ਵੀ ਜੇ ਤੁਸੀਂ ਮਾਵਾਂ ਚਾਰ ਵਜੇ ਉੱਠਣ, ਗੁਰੂ ਵੇਲੇ, ਅੰਮ੍ਰਿਤ ਵੇਲੇ, ਸਰਗੀ ਵੇਲੇ ਮਾਵਾਂ ਉੱਠਣਗੀਆਂ ਤੇ ਇਹਨਾਂ ਨੂੰ ਬੱਚਿਆਂ ਨੂੰ ਉਠਾ ਲੈਣਗੀਆਂ ਤੇ ਨਵਾ ਕੇ ਪੜ੍ਹਨਾ ਸ਼ੁਰੂ ਕਰ ਦਿਓ।
ਹੂੰ ਹੂੰ
ਚਾਰ ਸਕੂਲ ਜਾਣ ਤੋਂ ਪਹਿਲਾਂ ਚਾਰ ਘੰਟੇ ਪੜ੍ਹਾ ਦਿਓ, ਬੱਚਾ ਭੱਜਿਆ ਜਾਂਦਾ ਕਿ ਜੋ ਮੇਰੇ ਟੀਚਰ ਨੇ ਹੋਮਵਰਕ ਦਿੱਤਾ ਸੀਗਾ ਮੈਨੂੰ ਯਾਦ ਆ ਤੇ ਮੈਂ ਕਰ ਲੈਣਾ, ਉਹਨੂੰ ਸ਼ਾਬਾਸ਼ ਮਿਲਣੀ ਹੈ।
ਹੂੰ ਹੂੰ ਜੀ।
ਉਹ ਸ਼ਾਬਾਸ਼ ਲੈਣ ਲਈ ਜਾ ਰਿਹਾ ਕਿਉਂਕਿ ਉਹਨੇ ਤਿਆਰੀ ਕਰ ਲਈ ਹੈ।
ਹੂੰ
ਤੁਸੀਂ ਮਾਵਾਂ ਸੁੱਤੀਆਂ ਪਈਆਂ ਸਾਢੇ ਸੱਤ ਵਜੇ ਤੱਕ, ਹਨਾ, ਤੇ ਬੱਚੇ ਨੇ ਜਾਣਾ ਅੱਠ ਵਜੇ ਤੇ ਅੱਖਾਂ ਜੀਆਂ ਪੂੰਝ ਕੇ ਤੂੰ ਵੀ ਆਟੋ 'ਚ ਬਹਿ ਗਿਆ ਵਾ ਜਾਣਾ, ਹਨਾ, ਦੌੜ ਭੱਜ ਦੇ ਵਿੱਚ।
ਹੂੰ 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 ਜੀ। ਹੂੰ ਕਾਹਲਬਾਜੀ ਦੇ ਵਿੱਚ। ਜੀ। ਹੂੰ
ਤੇ ਤੁਸੀਂ ਕੀ ਕਰਦੇ ਹੋ? ਕਿਉਂਕਿ ਸਕੂਲ ਨੇ ਰਿਸੀਵ ਕਰਨਾ ਉਹਨੂੰ ਇਸ ਢੰਗ ਨਾਲ।
ਹਾਂਜੀ।
ਅੱਛਾ, ਉਹਦਾ ਖਰਚਾ ਪੈ ਰਿਹਾ, ਆਟੋ ਦਾ ਪੈ ਰਿਹਾ, ਤੂੰ ਤੁਹਾਡੀਆਂ ਲਾਪਰਵਾਹੀਆਂ ਕਰਕੇ ਵੀ ਟਿਊਸ਼ਨ ਜਾ ਰਿਹਾ, ਬੱਚਾ ਲਾਪਰਵਾਹ ਹੋ ਗਿਆ, ਹਨਾ।
ਹੂੰ ਬਿਲਕੁਲ ਜੀ। ਹੂੰ ਹੂੰ
ਤੁਸੀਂ ਬੱਚੇ ਲਈ ਟਾਈਮ ਕੱਢਿਆ ਹੀ ਨਹੀਂ। ਬੱਚੇ ਨੂੰ ਕੋਈ ਬੱਚਾ ਕਿਹਨਾਂ ਖੇਡ ਰਿਹਾ? ਆਪਦੇ ਮੋਬਾਈਲ ਨਾਲ। ਔਰ ਟੀਨੇਜਰ ਬੱਚਾ ਜਦੋਂ ਉੱਨੀ ਸਾਲ ਦਾ ਤੋਂ ਪਹਿਲਾਂ ਸਤਾਰਾਂ ਤੋਂ ਉੱਨੀ ਟੱਪਦਾ ਬੱਚਾ ਨਹੀਂ ਟੱਪਦਾ ਟੀਨੇਜਰ, ਤੇਰਾਂ ਤੋਂ ਉੱਨੀ ਸਾਲ ਟੀਨ ਹੈ ਨਾ, ਤੇਰਾਂ, ਚੌਦਾਂ, ਪੰਦਰਾਂ, ਸਿਕਸਟੀਨ, ਇਸ ਏਜ ਦੇ ਵਿੱਚ ਬੱਚੇ ਨੂੰ ਸੰਭਾਲਣਾ ਹੁੰਦਾ।
ਹੂੰ ਹਾਂਜੀ। ਹੂੰ ਜੀ ਜੀ ਜੀ। ਹੂੰ
ਇਸ ਏਜ ਦੇ ਬੱਚੇ ਨੂੰ ਤੁਸੀਂ ਰਾਤ ਨੂੰ ਫੋਨ ਦੇ ਦੋਗੇ, ਬੱਚੇ ਨੇ ਤੁਹਾਡਾ ਸਿਲੇਬਸ ਨਹੀਂ ਪੜ੍ਹਨਾ, ਉਹਦਾ ਆਪਣਾ ਸਿਲੇਬਸ ਤੁਲ ਪੈਣਾ, ਹਨਾ।
ਹੂੰ ਬਿਲਕੁਲ ਸਹੀ ਜੀ ਜੀ।
ਅਸੀਂ ਉਹਦੀ ਰਾਖੀ ਨਹੀਂ ਕੀਤੀ, ਬੱਚਾ ਹੱਥੋਂ ਕੱਢ ਲਿਆ, ਹਨਾ।
ਹੂੰ ਹੂੰ
ਅਸੀਂ ਉਹਨੂੰ ਲਰਨਿੰਗ ਸਿਖਾਈ ਨਹੀਂ, ਉਹਦੇ ਕੋਲ ਅਸੀਂ ਆਦਰਸ਼ ਨਹੀਂ ਦਿੱਤੇ, ਆਈਡਲ ਨਹੀਂ ਦਿੱਤੇ ਵੀ ਬੇਟਾ ਜਿਹੜੀ ਤੇਰੀ ਟੈਲੈਂਟ ਹੈਗੀ ਹੈ, ਤੇਰੀ ਟੈਲੈਂਟ ਦਾ ਆਹ ਬੰਦਾ ਜ਼ਿੰਦਗੀ 'ਚ ਹੋਇਆ ਸੀ, ਜੇ ਸਪੋਰਟਸ ਵਿੱਚ ਸੀ ਜਾਂ ਵਿਗਿਆਨ ਵਿੱਚ ਸੀ ਜਾਂ ਕਿਤੇ ਹੋਰ ਵਿੱਚ ਸੀ, ਹੈ ਹੀ ਨਹੀਂ ਸਾਡੇ ਕੋਲ।
ਹੂੰ ਹੂੰ ਜੀ ਹੂੰ
ਜਦੋਂ ਸਾਡੇ ਕੋਲ ਨਾ ਆਈਡਲ ਹੀ ਹੈ ਨਹੀਂ ਤੇ ਅਸੀਂ ਕਿਹੜਾ ਸਮਾਜ ਸਿਰਜਣਾਂਗੇ?
ਹੂੰ
ਅੱਜ ਪ੍ਰਾਈਵੇਟ ਸਕੂਲਾਂ ਵਾਲਿਆਂ, ਮੈਂ ਕਈ ਵਾਰ ਕਹਿੰਦਾ ਹੁੰਦਾ, ਜਿਹੜੇ ਨਾ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਇਸ ਕਰਕੇ ਬੱਚੇ ਪੜ੍ਹਾਉਂਦੇ ਪ੍ਰਾਈਵੇਟ ਸਕੂਲ ਦੇ ਵਿੱਚ ਵੀ ਸਾਡੇ ਉੱਥੇ ਨਾ ਵਧੀਆ ਟੌਰ ਬਣਦੀ ਆ, ਤੇ ਉਹਨਾਂ ਉਹਨਾਂ ਲੋਕਾਂ ਦੀ ਇੱਕ ਵੱਖਰੀ ਕੱਢ ਲਓ, ਲਿਸਟ ਬਣਾ ਲਓ, ਉਹਨਾਂ ਦੀ ਉਹਨਾਂ ਦੀ ਫੀਸ ਡਬਲ ਕਰ ਦਿਓ, ਪੰਜ ਹਜ਼ਾਰ ਫੀਸ ਲੈਂਦੇ ਆ, ਦਸ ਹਜ਼ਾਰ ਕਰ ਦਿਓ, ਕਿ ਸਟੇਟਸ ਬਣੇ ਉਹਨਾਂ ਦਾ।
ਹੂੰ ਹਾਂਜੀ, ਸਟੈਂਡਰਡ ਦੇ ਵਾਸਤੇ। ਹੂੰ ਜੀ। ਹੂੰ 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 ਪਰ ਕਿਉਂ? ਹੂੰ
ਕਿਉਂਕਿ ਉਹ ਬੱਚੇ ਨੂੰ ਪੜ੍ਹਾਉਣ ਨਹੀਂ ਆਏ, ਉਹਦੇ ਆਪਦੇ ਸਟੇਟਸ ਵਾਸਤੇ ਆਏ ਆ ਕਿ ਸਮਾਜ 'ਚ ਪਤਾ ਲੱਗੇ ਕਿ ਅਸੀਂ ਇਸ ਸਕੂਲ 'ਚ ਪੜ੍ਹਾ ਰਹੇ ਹਾਂ ਬੱਚੇ ਨੂੰ।
ਹੂੰ ਹੂੰ ਹੂੰ
ਉਹਨਾਂ ਦੀ ਫੀਸਾਂ ਵਧਾਓ, ਉਹਨਾਂ ਨੂੰ ਬੱਸ ਵੀ ਏਸੀ ਦਿਓ ਬੱਚੇ ਨੂੰ, ਬੱਚੇ ਨੂੰ ਇੰਨਾ ਕੁ ਨਪੁੰਸਕ ਕਰ ਦਿਓ ਕਿ ਬੱਚਾ ਮੂਵਮੈਂਟ ਨਾ ਕਰ ਸਕੇ ਕਿਤੇ, ਠੀਕ ਹੈ।
ਹੂੰ ਹੂੰ ਬਿਲਕੁਲ।
ਉਹਨੂੰ ਇੱਕ ਮਹਾਤਮਾ ਬੁੱਧ ਦਾ ਜਿਹੜਾ ਪਹਿਲਾ ਜੀਵਨ ਸੀ ਉੱਦਾਂ ਬਣਾ ਦਿਓ ਵੀ ਇਹਦੇ ਕੋਲ ਸਾਰੇ ਸੁੱਖ ਹੀ ਸੁੱਖ ਹੋਣਗੇ, ਹਨਾ।
ਹੂੰ ਬਿਲਕੁਲ, ਹਾਂਜੀ, ਕੋਈ ਵੀ ਦੁੱਖ ਨਾ ਉਹਦੇ ਨੇੜੇ ਹੋਵੇ, ਨਾ ਕੋਈ ਆਪਣੀ ਬੋਡੀ ਦੀ ਕੋਈ ਹਰਕਤ ਹੋਵੇ।
ਹਾਂ, ਅੱਛਾ, ਉਹੀ ਬੱਚੇ ਉਹੀ ਬੱਚੇ ਜਦੋਂ ਟੀਨੇਜਰ ਟੱਪ ਜਾਂਦੇ ਆ, ਉਹਨਾਂ ਕੋਲ ਥ੍ਰੀ ਐਮ ਹੁੰਦੇ ਆ।
ਹੂੰ ਹਾਂਜੀ। ਹੂੰ
ਥ੍ਰੀ ਐਮ,
ਉਹ ਕਿਵੇਂ?
ਮਨੀ, ਮੋਬਾਈਲ ਤੇ ਮੋਟਰਸਾਈਕਲ।
ਹੂੰ ਹੂੰ ਹਾਂ, ਇਹ ਸਭ ਤੋਂ ਪਹਿਲਾਂ ਪ੍ਰਾਇਓਰਟੀ ਹੋ ਜਾਂਦੀ ਹੈ ਬੱਚੇ ਦੀ।
ਹਾਂ, ਤੁਸੀਂ ਉਹਨਾਂ ਬੱਚਿਆਂ ਨੂੰ ਜਦੋਂ ਮਨੀ, ਮੋਬਾਈਲ ਤੇ ਮੋਟਰਸਾਈਕਲ ਦੇ ਦਿੱਤਾ, ਤੁਸੀਂ ਉਹਦਾ ਭਵਿੱਖ ਵਰਤਮਾਨ ਹੀ ਖਰਾਬ ਕਰਤਾ, ਭਵਿੱਖ ਤੋਂ ਚੱਲੂਗਾ।
ਬਿਲਕੁਲ ਸਹੀ।
ਉਹ ਦਿੱਤਾ ਕਿਹਨੇ?
ਹੂੰ ਹੂੰ ਜੀ।
ਉਹ ਨਿੱਜੀ ਸਕੂਲ ਦੇ ਪਖੰਡ ਨੇ, ਠੀਕ ਹੈ। ਹੁਣ ਉਹ ਨਿੱਜੀ ਹੁਣ ਜਾਂਦੇ ਲੋਕੀ ਜਾਂਦੇ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਲਾਇਆ, ਤੁਸੀਂ ਚੈੱਕ ਕਰੋ ਜ਼ਿਲ੍ਹਾ ਸਿੱਖਿਆ ਅਫਸਰ ਕੋਲ ਕੀ ਅਧਿਕਾਰ ਹੈ?
ਹੂੰ ਹੂੰ
ਤੁਹਾਡੀ ਗ੍ਰਾਂਟ ਕੋਈ ਨਹੀਂ ਜਾਂਦੀ, ਤੁਹਾਡੀ ਸਿਲੈਕਸ਼ਨ ਕੋਈ ਨਹੀਂ ਗੀ, ਤੁਹਾਡੀ ਅਫੀਲੀਏਸ਼ਨ ਕੋਈ ਨਹੀਂ ਗੀ, ਤੁਸੀਂ ਕੀ ਚੈੱਕ ਕਰੋਗੇ?
ਹੂੰ ਹੂੰ ਹੂੰ
ਤੁਸੀਂ ਕਿਹੜੇ ਨੋਰਮ ਦੋਗੇ? ਉਹ ਉਹ ਕਹਿੰਦੇ ਆ ਵੀ ਸਾਡੇ ਸਕੂਲ ਦਾ ਤੇ ਬਿੱਲ ਹੀ ਆਉਂਦਾ ਵਾ ਲੱਖ ਰੁਪਈਆ, ਬਿਜਲੀ ਦਾ ਬਿੱਲ, ਬੱਚਿਆਂ ਨੂੰ ਅਸੀਂ ਬਿਜਲੀ ਬਾਲਦੇ ਹਾਂ।
ਹੂੰ
ਸਾਡੇ ਸਕੂਲ ਦੇ ਜਿਹੜੇ ਤਨਖਾਹਾਂ ਜਾਂਦੀਆਂ ਵਾ, ਭਾਵੇਂ ਅਸੀਂ ਉਨੀਆਂ ਨਹੀਂ ਦਿੰਦੇ, ਉਹ ਜੋ ਲਿਖਾਉਂਦੇ ਸਾਈਨ ਕਰਾਉਂਦੇ ਆ, ਉਹ ਕਰਾਉਂਦੇ ਆ।
ਹੂੰ ਹੂੰ ਜੀ।
ਜੇ ਉਹ ਤਨਖਾਹ ਜਾਂਦੇ ਸਾਡੇ ਦਸ ਲੱਖ ਜਾਂਦਾ, ਤੇ ਜਿਹੜੀ ਸਾਡੇ ਸਟਰੈਂਥ ਆਫ ਸਟੂਡੈਂਟਸ ਆ ਉਹਦੇ ਮੁਤਾਬਕ ਇੰਨੀ ਫੀਸ ਲਾਉਂਦੇ ਆ ਤੇ ਤਾਂ ਜਾ ਕੇ ਅਸੀਂ ਖਰਚੇ ਪੂਰੇ ਕਰਦੇ ਆ, ਤੇ ਜਿਹੜੇ ਖਰਚੇ ਪੂਰੇ ਕਰਦੇ ਉਹਨਾਂ ਰੋਟੀ ਕਿੱਥੋਂ ਖਾਣੀ ਹੈ,
ਹੂੰ ਹੂੰ
ਹਨਾ? ਸਰਕਾਰ ਨੇ ਆਪਣੇ ਸਰਕਾਰੀ ਸਕੂਲਾਂ ਵੱਲ ਪਿੱਠ ਕੀਤੀ ਹੋਈ ਆ। ਬੇਸ਼ੱਕ ਸਲੋਗਨ ਬੜੇ ਆਉਂਦੇ ਆ ਵੀ ਸਾਡੇ ਸਕੂਲਾਂ 'ਚ ਮੁਫਤ ਵਿੱਦਿਆ, ਕਿਤਾਬਾਂ ਉੱਥੋਂ ਮਿਲਣੀਆਂ, ਕਾਪੀਆਂ ਉੱਥੋਂ ਮਿਲਣੀਆਂ, ਕਿ ਸਾਰਾ ਸਾਲ ਕਿਤਾਬਾਂ ਨਹੀਂ ਛਪ ਕੇ ਆਉਂਦੀਆਂ ਪੂਰੀਆਂ, ਠੀਕ ਆ, ਯੂਨੀਫਾਰਮ ਉੱਥੋਂ ਮਿਲਣੀ ਹੈਗੀ ਆ, ਇੱਕ ਟਾਈਮ ਦਾ ਖਾਣਾ ਹੀ ਮਿਲਣਾ ਮਿਲਣਾ ਮਿਲਦੇ ਵੀ ਆ।
ਹੂੰ ਹੂੰ ਹਾਂਜੀ, ਏਦਾਂ ਹੀ ਹੁੰਦੀ ਹੈ। ਹੂੰ ਹਾਂਜੀ। ਹੂੰ
ਵੀ ਇੰਨਾ ਕੁਝ ਮਿਲਣ ਦੇ ਬਾਵਜੂਦ ਵੀ ਬੱਚੇ ਕਿਉਂ ਨਹੀਂ ਇੱਧਰ ਆਏ? ਕਿਉਂਕਿ ਉੱਥੇ ਅਧਿਆਪਕ ਹੈ ਨਹੀਂ,
ਹੂੰ ਬਿਲਕੁਲ ਜੀ, ਜ਼ਰੂਰਤ ਤਾਂ ਉੱਥੇ ਇੱਕ ਅਧਿਆਪਕ ਦੀ ਹੈ।
ਹਨਾ। ਜਿੱਥੇ ਅਧਿਆਪਕ ਹੈ ਨਹੀਂਗਾ, ਅਧਿਆਪਕ ਗੈਰ ਵਿੱਦਿਅਕ ਕੰਮਾਂ 'ਚ ਲੱਗਾ ਜਾਂ ਵੋਟਾਂ ਪਾਉਣ ਗਿਆ ਜਾਂ ਕਿਤੇ ਵੋਟਾਂ ਬਣਾਉਣ ਗਿਆ, ਉਹਨੂੰ ਉੱਧਰ ਲਾਇਆ, ਜਾਂ ਉਹ ਲੋਕਾਂ ਨੂੰ ਪ੍ਰਦੂਸ਼ਣ ਤੋਂ ਰੋਕਣ ਲਈ ਪਰਾਲੀ ਨਾਲ ਅੱਗ ਨਾ ਲਾਓ, ਉਹਦੇ ਸੈਮੀਨਾਰ ਲਾਉਣ ਡਿਆ ਜਾ ਕੇ।
ਹੂੰ ਹਾਂਜੀ। ਹੂੰ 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 ਨਾਲ ਨਸ਼ਿਆਂ ਦਾ ਵੀ ਰੋਕਥਾਮ ਦੇ ਲਈ।
ਹੁਣ ਨਸ਼ਿਆਂ ਦੇ ਅਧਿਆਪਕ ਮੂਹਰੇ ਲਾਉਣੇ ਉਹਨਾਂ ਨੇ।
ਹੂੰ ਬੱਚੇ ਵੀ ਨਾਲ ਲਾਏ ਹੋਏ ਨੇ।
ਮੈਨੂੰ ਨਾ ਇੱਕ ਨਸ਼ਿਆਂ ਦੀ ਗੱਲ ਕੀਤੀ ਹੈ, ਕਹਿੰਦੇ ਨਸ਼ਿਆਂ ਬਾਰੇ ਸੈਮੀਨਾਰ ਕਰਵਾਇਆ ਤੇ ਕਾਫੀ ਕਹਿੰਦੇ ਸੈਮੀਨਾਰ ਬਾਅਦ ਜਿਹੜੇ ਬੰਦੇ ਕਰਵਾ ਕੇ ਆਏ ਨਾ, ਤੇ ਉਹ ਕਹਿੰਦੇ ਯਾਰ ਮਜ਼ਾ ਆ ਗਿਆ ਵੈਸੇ ਅੱਜ ਨਾ, ਬਹੁਤ ਲੋਕਾਂ ਰਿਸਪੌਂਸ ਦਿੱਤਾ ਤੇ ਅੱਜ ਬਹੁਤ ਜ਼ੋਰ ਲੱਗਾ, ਥਕੇਵਾਂ ਹੋ ਗਿਆ, ਤੇ ਆਪਾਂ ਹੁਣ ਥਕੇਵਾਂ ਲਾ ਲਈਏ।
ਹਾਂਜੀ। ਹਾਂਜੀ। ਅੱਛਾ ਜੀ। ਹੂੰ ਹੂੰ ਅੱਛਾ ਜੀ, ਥਕੇਵਾਂ ਕਿੱਦਾਂ ਲਾਉਣਾ ਫਿਰ?
ਤੇ ਉਸੇ ਹਨਾ।
ਹੂੰ
ਹੁਣ ਭਗਵੰਤ ਮਾਨ ਸਾਹਿਬ ਦੀ ਸਰਕਾਰ ਨਸ਼ਿਆਂ ਦੇ ਖਿਲਾਫ ਯੁੱਧ ਲੜ ਰਹੀ ਹੈ।
ਹਾਂਜੀ।
ਕੱਲ੍ਹ ਕੇਜਰੀਵਾਲ ਸਾਹਿਬ ਨੇ ਹਿੰਦੀ ਦੇ ਵਿੱਚ ਸਹੁੰ ਖਵਾਈ ਆ ਪੰਜਾਬੀਆਂ ਨੂੰ
ਹੂੰ
ਹਿੰਦੀ 'ਚ ਕੇਜਰੀਵਾਲ ਨੇ ਸਹੁੰ ਚੁਕਾਈ ਹਿੰਦੀ ਭਾਸ਼ਾ ਦੇ ਵਿੱਚ, ਤੇ ਉਹ ਪਿੱਛੇ ਬੋਲ ਰਹੇ, ਸਹੁੰ ਖਾ ਰਹੇ ਆ, ਤੇ ਬਹੁਤੇ ਹਿੰਦੀ ਨਹੀਂ ਆਉਂਦੀ ਜਿਹੜੇ ਸ਼ਬਦ ਉਹ ਬੋਲ ਗਏ, ਹਨਾ?
ਹੂੰ ਹੂੰ
ਤੇ ਉਹ ਅੰਦੋਲਨ ਕੀ ਕਰੂਗਾ? ਅੱਜ ਪੰਜਾਬ ਨੂੰ ਅਸੀਂ ਪੰਜਾਬੀ ਕੱਢ ਰਹੇ ਹਾਂ ਸੀ।
ਹਾਂਜੀ।
ਕੇਜਰੀਵਾਲ ਨੇ ਕੀ ਸਥਾਪਿਤ ਕੀਤਾ ਹੈਗਾ?
ਹੂੰ
ਜਿਹੜੀ ਕੇਂਦਰ ਦੀ policy one nation one language,
ਹੂੰ ਬਿਲਕੁਲ ਜੀ।
ਹੈਨਾ, ਇੱਕ ਨੇਸ਼ਨ ਇੱਕ ਭਾਸ਼ਾ।
ਜੀ ਜੀ ਜੀ।
ਤੁਸੀਂ ਅੱਜ ਹਿੰਦੀ ਇੱਥੇ ਹਿੰਦੀ ਦੇ ਵਿੱਚ ਸਾਡੇ ਪੰਜਾਬੀਆਂ ਨੂੰ, ਪੰਜਾਬੀ ਮਾਂ ਬੋਲੀ ਵਾਲਿਆਂ ਨੂੰ ਤੁਸੀਂ ਕੀ ਸਿਖਾ ਰਹੇ ਹੋ?
ਹੂੰ ਹੂੰ
ਤੁਸੀਂ ਕਿਹੜੇ ਸਕੂਲਾਂ ਦੀ ਪੈਦਾਇਸ਼ ਦੇਣ ਲੱਗੇ ਹੋ? ਤੁਸੀਂ ਨੈਰੇਟਿਵ ਕਿਹੜਾ ਸਿਰਜ ਰਹੇ ਹੋ? ਕਿਸੇ ਵੀ ਸਟੇਟ ਦਾ ਮੁੱਖ ਮੰਤਰੀ, ਉੱਥੋਂ ਦਾ ਮੰਤਰੀ ਜਦੋਂ ਸਰਕਾਰ ਬਣਾ ਸਹੁੰ ਕਿਹੜੀ ਭਾਸ਼ਾ ਖਾਂਦਾ? ਮਾਂ ਮਾਂ ਬੋਲੀ 'ਚ।
ਹੂੰ ਮਾਤ ਭਾਸ਼ਾ ਜੀ, ਬਿਲਕੁਲ।
ਕਿਸੇ ਵੀ ਕਿਸੇ ਵੀ ਬੱਚੇ ਦੀ ਜਿਹੜੀ ਐਜੂਕੇਸ਼ਨ ਆ, ਉਹ ਜਿੰਨਾ ਚਿਰ ਮਾਂ ਬੋਲੀ ਬਾਰੇ ਨਿਪੁੰਨ ਨਹੀਂ ਹੁੰਦਾ, ਦੂਜੀ ਭਾਸ਼ਾ ਨਹੀਂ ਸਿੱਖ ਸਕਦਾ, ਹਨਾ?
ਹੂੰ ਹੂੰ ਬਿਲਕੁਲ ਜੀ, ਇਹ ਜੀ।
ਤੇ ਸਾਡੇ ਇਸ ਸਰਕਾਰ ਦੇ ਜਿਹੜੇ ਮਾਨਯੋਗ ਸੁਪਰੀਮੋ ਹੈਗੇ ਆ, ਉਹ ਭਗਵੰਤ ਮਾਨ ਸਾਹਿਬ ਕਿਉਂ ਨਹੀਂ ਪੰਜਾਬੀ ਤੇ ਬਹੁਤ ਵਧੀਆ ਬੋਲਦੇ?
ਹੂੰ ਹੂੰ ਜੀ।
ਉਹ ਪੰਜਾਬੀ ਮੁੱਖ ਮੰਤਰੀ ਕਿਉਂ ਨਹੀਂ ਸਿਖਾ ਸਕੇ, ਪੰਜਾਬੀ ਸਹੁੰ ਸਿਖਾ ਸਕੇ?
ਹੂੰ
ਇਹਨਾਂ ਨੇ ਤੇ ਪੰਜਾਬੀ ਲਾਗੂ ਵੀ ਕੀਤੀ ਬਾਜ਼ਾਰਾਂ ਵਿੱਚ, ਵੀ ਜਿਹੜੇ ਸਾਈਨ ਬੋਰਡ ਹੈਗੇ ਪੰਜਾਬੀ 'ਚ ਕਰ ਦਿਓ।
ਜੀ ਹਾਂਜੀ।
ਸਾਲ ਹੋ ਗਿਆ ਵਿਚਾਰਿਆਂ ਨੂੰ, ਚਿੱਠੀਆਂ ਕੱਢੀ ਜਾਂਦੇ, ਚਿੱਠੀਆਂ ਰੱਖੀ ਜਾਂਦੇ ਆ, ਭਾਸ਼ਾ ਵਿਭਾਗ ਦੀ ਚਿੱਠੀ ਆਉਂਦੀ ਹੈ, ਰੱਖ ਲੈਂਦੇ ਆ, ਹੈਂ।
ਬਿਲਕੁਲ ਜੀ। ਹੂੰ ਹੂੰ
ਤੇ ਮੈਂ ਤਾਂ ਹੈਰਾਨ ਆ। ਮੈਨੂੰ ਕੱਲ੍ਹ ਕੋਈ ਬੰਦਾ ਗੱਲ ਕਰ ਰਿਹਾ ਜ਼ਿਲ੍ਹਾ ਸਿੱਖਿਆ ਦਫ਼ਤਰ ਦਾ ਸੀ, ਕਹਿੰਦਾ ਸਾਨੂੰ ਚਿੱਠੀ ਆਈ ਭਾਸ਼ਾ ਦਫ਼ਤਰ ਦੀ, ਵੀ ਉਹ ਕਹਿੰਦੇ ਆ ਵੀ ਜਿਹੜੇ ਸਕੂਲਾਂ 'ਚ ਪੰਜਾਬੀ ਨਹੀਂ ਲਿਖੀ ਹੋਈ ਤੇ ਉਹ ਸਹੀ ਕਰਾਓ।
ਹੂੰ ਹੂੰ ਪੰਜਾਬੀ ਜ਼ਰੂਰੀ ਹੈ।
ਸਾਨੂੰ ਸਾਨੂੰ ਪਤਾ ਲੱਗਾ ਹੈ ਕਿ ਇਹ ਸਕੂਲਾਂ 'ਚ ਪੰਜਾਬੀ ਦੇ ਬਾਹਰ ਨਹੀਂ ਲਿਖਿਆ, ਪੰਜਾਬੀ ਬੋਲੋ, ਪੰਜਾਬੀ ਪੜ੍ਹੋ ਤੇ ਪੰਜਾਬੀ ਲਿਖੋ, ਹਨਾ?
ਜੀ। ਹੂੰ ਠੀਕ ਹੈ।
ਤੇ ਸਾਨੂੰ ਦੱਸੋ। ਤੇ ਮੈਨੂੰ ਕਹਿੰਦੇ ਦੱਸੋ ਜੀ ਅਸੀਂ ਕਿੱਦਾਂ ਕਰੀਏ?
ਹੂੰ
ਮੈਂ ਕਿਹਾ ਤੁਸੀਂ ਭਾਸ਼ਾ ਵਿਭਾਗ ਨੂੰ ਪੁੱਛੋ ਵੀ ਸਾਨੂੰ ਦੱਸਿਆ ਜਾਵੇ ਕਿਹੜੇ ਸਕੂਲ ਆ,
ਹੂੰ ਹੂੰ
ਅਸੀਂ ਤਾਂ ਸਾਰੇ ਕਰਵਾਤੇ ਆ, ਤੁਸੀਂ ਦੱਸੋ ਕਿਹੜੇ ਸਕੂਲ ਆ, ਤੇ ਭਾਸ਼ਾ ਵਿਭਾਗ ਕਿੱਥੋਂ ਨਿਕਲੂਗਾ,
ਹੂੰ ਜੀ। ਹੂੰ
ਹਨਾ? ਕਿਉਂ ਚਿੱਠੀਆਂ 'ਚ ਭਜਾਈ ਫਿਰਦੇ ਲੋਕਾਂ ਨੂੰ, ਡਾਕ 'ਚ ਕੱਢੀ ਫਿਰਦੇ ਆ, ਡਾਕ 'ਚ ਪੰਜਾਬੀ ਲਾਗੂ ਹੋ ਗਈ, ਡਾਕ ਦੇ ਵੀ ਸਭ ਕੁਝ ਹੋ ਰਿਹਾ।
ਜੀ। ਹੂੰ
ਅੱਜ ਲੋਕਾਂ ਦੀ ਡਿਮਾਂਡ ਹੋਈ ਆ ਵੀ ਜਿਹੜੀ ਸਾਡੀ ਲੁੱਟ ਬੰਦ ਕੀਤੀ ਜਾਵੇ।
ਹੂੰ ਹਾਂਜੀ।
ਲੁੱਟ ਕਿਹਨਾਂ ਲੁੱਟਾ ਲੁੱਟ ਦਾ ਕੌਣ ਰੌਲਾ ਪਾ ਰਿਹਾ?
ਹੂੰ ਬਿਲਕੁਲ ਜੀ।
ਜਿਹੜੇ ਉੱਥੇ ਫਸੇ ਆ ਪ੍ਰਾਈਵੇਟ ਸਕੂਲਾਂ 'ਚ।
ਹਾਂਜੀ।
ਉਹ ਫਸੇ ਕੌਣ?
ਹੂੰ
ਫਸੇ ਕੌਣ ਵਾ? ਜਿਹੜੇ ਸਰਕਾਰੀ ਸਕੂਲ ਤੋਂ ਮੋਹ ਭੰਗ ਹੋਇਆ, ਟੀਚਰ ਹੈ ਨਹੀਂ ਸੀ।
ਬਿਲਕੁਲ ਜੀ।
ਜੇ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਹੁੰਦੇ, ਵਾਤਾਵਰਨ ਸਹੀ ਹੁੰਦਾ, ਤੇ ਨਿੱਜੀ ਸਕੂਲਾਂ ਵੱਲੋਂ ਕੋਈ ਰੁਖਸਤ ਨਾ ਕਰਦਾ ਤੇ ਨਾ ਇਹ ਅੜਕੇ ਆਉਂਦੇ, ਹਨਾ?
ਹੂੰ ਹੂੰ ਏਦਾਂ ਹੀ ਹੈ। ਹੂੰ
ਤੇ ਸਰਕਾਰ ਉਦਾਂ ਹੀ ਨਾ ਇੱਕ ਬਿਆਨ ਦੇ ਦਿੰਦੀ ਹੈ, ਚਿੱਠੀ ਕੱਢਤੀ ਹੈ ਜ਼ਿਲ੍ਹਾ ਸਿੱਖਿਆ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਅਧਿਕਾਰ ਹੀ ਨਹੀਂ।
ਹੂੰ
ਮੇਰਾ ਖਿਆਲ ਸਿੰਘ ਨਾ ਉਹ ਚੋਪੜ ਦੇਣ ਕਿਤੇ ਵੀ ਤੂੰ ਦਿੱਤਾ ਕਿ ਸਾਨੂੰ,
ਹੂੰ ਜੀ।
ਹਨਾ? ਇਸ ਕਰਕੇ ਮੈਨੂੰ ਲੱਗਦਾ ਹੁੰਦਾ ਕਿ ਇਹ ਜੋ ਹੋ ਰਿਹਾ ਨਾ,
ਹੂੰ
ਇਹ ਫਜ਼ੂਲ ਆ।
ਹੂੰ ਹੂੰ
ਇਹ ਸਿਰਫ ਪ੍ਰਾਈਵੇਟ ਸਕੂਲ, ਨਿੱਜੀ ਸਕੂਲ, ਮੈਂ ਜਿਵੇਂ ਦੱਸਿਆ ਕਿ ਦੋ ਤਰ੍ਹਾਂ ਦੇ ਲੋਕ ਹੈਗੇ ਆ।
ਹਾਂਜੀ।
ਇੱਕ ਉਹ ਲੋਕ ਹੈਗੇ ਆ ਜਿਨ੍ਹਾਂ ਦੀ ਟੌਰ ਬਣਦੀ ਹੈ, ਹਨਾ, ਅੰਗਰੇਜ਼ੀ ਸਕੂਲਾਂ 'ਚ ਪੜ੍ਹਾ ਕੇ, ਉਹ ਮਹਿੰਗੇ ਸਕੂਲ 'ਚ ਪੜ੍ਹਾ ਕੇ, ਤੇ ਉਹਨਾਂ ਦਾ ਸਰਵੇਖਣ ਕਰਨ ਤੋਂ ਬਾਅਦ ਉਹਨਾਂ ਨੂੰ ਜ਼ਰੂਰ ਡਬਲ ਟ੍ਰਿਪਲ ਕਰ ਦਿਓ।
ਹੂੰ ਹਾਂਜੀ। ਹੂੰ
ਇੱਕ ਸਰਕਾਰ ਨੇ ਹੋਰ ਨਵੀਂ ਚਿੱਠੀ ਕੱਢਤੀ ਆ ਕੰਪਲਸਰੀ ਐਜੂਕੇਸ਼ਨ ਤੇ ਵੀ ਜਿਹੜੇ ਮਤਲਬ ਬੀਪੀਐਲ ਹੈਗੇ ਆ, ਬਿਲੋ ਪਾਵਰਟੀ ਲਾਈਨ ਦੇ ਥੱਲੇ ਬੰਦੇ ਹੈਗੇ ਆ, ਜਿਹੜੇ ਉਹਨਾਂ ਦੇ ਬੱਚੇ ਹੈਗੇ ਆ, ਪੱਚੀ ਪਰਸੈਂਟ ਕੋਟਾ ਉਹਨਾਂ ਨੂੰ ਦਿੱਤਾ ਵੀ ਤੁਸੀਂ ਫ੍ਰੀ ਐਂਡ ਕੰਪਲਸਰੀ ਪੜ੍ਹਾਓਗੇ, ਉਹਨਾਂ ਦਾ ਸਰਦਾ ਹੁੰਦਾ, ਹਨਾ?
ਜੀ। ਹੂੰ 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 ਹਾਂਜੀ। ਹੂੰ ਹੂੰ
ਤੁਸੀਂ ਇਹ ਗੱਲ ਕਹਿ ਕੇ ਉਹਨਾਂ ਬੱਚਿਆਂ ਨੂੰ ਨਿੱਜੀ ਸਕੂਲਾਂ 'ਚ ਭੇਜ ਕੇ, ਹਨਾ, ਇਹ ਸਾਬਤ ਕਰਨਾ ਚਾਹੁੰਦੇ ਹੋ ਵੀ ਨਿੱਜੀ ਸਕੂਲਾਂ ਜਾਓ, ਸਰਕਾਰੀ ਸਕੂਲ ਫੇਲ ਆ।
ਹੂੰ ਹੂੰ ਜੀ ਹੂੰ ਸਰਕਾਰੀ ਫੇਲ ਆ। ਹੂੰ ਬਿਲਕੁਲ।
ਸਰਕਾਰ ਨੇ ਇਹ ਕਾਨੂੰਨ ਬਣਾ ਕੇ, ਇਹ ਚਿੱਠੀ ਕਰਕੇ ਇਹ ਸਾਬਤ ਕੀਤਾ ਕਿ ਸਰਕਾਰੀ ਤੰਤਰ ਫਲਾਪ ਆ, ਇਸ ਕਰਕੇ ਤੁਸੀਂ ਆਪਣੇ ਬੱਚਿਆਂ ਨੂੰ ਨਿੱਜੀ ਸਕੂਲਾਂ 'ਚ ਭੇਜ ਸਕਦੇ ਆ ਤੇ ਉੱਥੇ ਪੱਚੀ ਪਰਸੈਂਟ ਕੋਟਾ ਦਵਾਤਾ ਤੁਹਾਨੂੰ ਬੀਪੀਐਲ ਨੂੰ।
ਹੂੰ ਹੂੰ
ਵੀ ਗਰੀਬ ਬੰਦਾ ਕਹਿੰਦੇ ਸੁਪਨਾ ਲਵੇ ਕਿ ਮੈਂ ਪ੍ਰਾਈਵੇਟ ਪੜ੍ਹਾ ਰਿਹਾ, ਅਮੀਰ ਬੰਦਾ ਕਿਉਂ ਨਹੀਂ ਸੁਪਨਾ ਲੈਂਦਾ ਕਿ ਮੇਰਾ ਬੱਚਾ ਸਰਕਾਰੀ 'ਚ ਪੜ੍ਹ ਰਿਹਾ?
ਹੂੰ ਬਿਲਕੁਲ।
ਉਹ ਉਹ ਕਿਉਂ ਨਹੀਂ ਮਾਣ ਮਹਿਸੂਸ ਕਰਦਾ? ਮਾਨ ਸਾਹਿਬ ਨੂੰ ਬੇਨਤੀ ਆ ਕਿ ਇਹਦਾ ਮਾਣ ਵਧਾਉਣ ਲਈ ਤੁਸੀਂ ਪ੍ਰਾਈਵੇਟ ਸਕੂਲਾਂ ਦੀ ਬਜਾਏ, ਉਧਰ ਬੱਚੇ ਭੇਜਣ ਦੀ ਬਜਾਏ ਤੁਸੀਂ ਇਹਨਾਂ ਨੂੰ ਸਰਕਾਰੀ ਸਕੂਲਾਂ 'ਚ ਰੱਖੋ।
ਹਾਂਜੀ
ਸਰਕਾਰੀ ਸਕੂਲਾਂ ਵਿੱਚ ਜਿਹੜੀਆਂ ਐਸਐਮ ਐਸਐਮਸੀ ਬਣੀਆਂ, ਸਕੂਲ ਮੈਨੇਜ ਕਮੇਟੀਆਂ ਬਣੀਆਂ, ਉਹਨਾਂ ਦਾ ਫਰਜ਼ ਬਣਦਾ, ਮਾਪਿਆਂ 'ਚ ਬਣਦੀਆਂ ਹੈਗੀਆਂ, ਜੇਕਰ ਅਧਿਆਪਕ ਨਹੀਂ ਆਉਂਦੇ ਜਾਂ ਉੱਥੇ ਅਧਿਆਪਕਾਂ ਦੀ ਘਾਟ ਹੈਗੀ ਆ, ਉਹ ਰਿਪੋਰਟ ਕਰਨ, ਉਹਦੀ ਰਿਪੋਰਟ ਕਰਕੇ ਸਿੱਧਾ ਹਾਈ ਕੋਰਟ ਜਾਣ ਵੀ ਸਾਡੇ ਬੱਚਿਆਂ ਦਾ ਭਵਿੱਖ ਕਿੱਥੇ ਹੈ, ਹਨਾ?
ਹਾਂਜੀ ਹੂੰ ਬਿਲਕੁਲ ਜੀ ਬਿਲਕੁਲ। ਹਾਂਜੀ।
ਫਿਰ ਪਤਾ ਲੱਗੇਗਾ ਕਿ ਹਜ਼ਾਰ ਰੁਪਇਆ ਕਿਹਨੂੰ ਦੇਣਾ, ਫਿਰ ਮੈਂ ਕਿੰਨੇ ਨੱਬੇ ਪਰਸੈਂਟ ਲੋਕਾਂ ਦੀ ਬੱਤੀ ਬੁਝਾਉਣੀ ਕਿ ਜਗਾਉਣੀ ਹੈ, ਹਨਾ?
ਹੂੰ ਹੂੰ ਬਿਲਕੁਲ ਜੀ।
ਤੁਸੀਂ ਬੱਚਿਆਂ ਦਾ ਜਿਹੜੀ ਭਵਿੱਖ ਦੀ ਲਾਈਟ ਆ ਉਹ ਤੇ ਖਤਮ ਕਰ ਰਹੇ, ਦੀਵੇ ਬੁਝਾ ਰਹੇ ਆ, ਤੇ ਕਿਸੇ ਦੇ ਘਰ ਦੇ ਦੀਵੇ ਜਿੰਨੇ ਮਰਜ਼ੀ ਜਗਾ ਦੋ, ਉਹਦਾ ਫਾਇਦਾ ਕੀ ਹੈ, ਹਨਾ?
ਹੂੰ ਬਿਲਕੁਲ ਸਹੀ ਜੀ। ਜੀ।
ਅੱਜ ਦੇਖੋ ਤੁਸੀਂ, ਨਸ਼ਿਆਂ ਦੇ ਖਿਲਾਫ ਜੰਗ ਲੜ ਰਹੀ ਸਰਕਾਰ
ਹਾਂਜੀ।
ਦਾ ਦਾਅਵਾ ਕੀ ਸੀ?
ਹੂੰ
ਵਿੱਤ ਮੰਤਰੀ ਸਾਹਿਬ ਨੇ ਇੱਕ ਦਿਨ ਬੜਾ ਵਧੀਆ ਦਾਅਵਾ ਕੀਤਾ, ਮੈਂ ਬੜਾ ਹੈਰਾਨ ਹੋਇਆ ਕਰਮ।
ਹੂੰ ਹੂੰ
ਉਹ ਕਹਿੰਦੇ ਵੀ ਕਾਂਗਰਸ ਸਰਕਾਰ ਨੇ ਪੰਜਾਂ ਸਾਲਾਂ 'ਚ ਨਾ ਪੱਚੀ ਸੌ ਕਰੋੜ, ਪੱਚੀ ਹਜ਼ਾਰ ਕਰੋੜ ਕਮਾਇਆ, I don't know figure ਨਹੀਂ ਚੱਲ ਪਤਾ, ਤਿੰਨ ਪੰਜਾਂ ਸਾਲਾਂ 'ਚ ਜਿੰਨਾ ਉਹਨਾਂ ਸ਼ਰਾਬ ਤੋਂ ਪੈਸਾ ਕਮਾਇਆ, ਅਸੀਂ ਤਿੰਨਾਂ ਸਾਲਾਂ ਵੱਧ ਕਮਾਇਆ।
ਜੀ। ਹੂੰ ਹੂੰ ਜੀ ਹੂੰ
ਭਾਵ ਕਿ ਇਹਨਾਂ ਤਿੰਨਾਂ ਸਾਲਾਂ 'ਚ ਪੰਜਾਂ ਸਾਲਾਂ ਤੋਂ ਵੱਧ ਸ਼ਰਾਬ ਵੇਚੀ ਹੈ ਤੇ ਲੋਕਾਂ ਨੂੰ ਸ਼ਰਾਬੀ ਕਰਕੇ ਘਰ ਬਿਠਾਇਆ।
ਹੂੰ
ਨਸ਼ਿਆਂ ਦੇ ਵਿਰੁੱਧ ਯੁੱਧ ਲੜ ਰਹੇ ਆ ਤੇ ਸਲੋਗਨ ਕੀ ਹੈ ਕਿ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਵੱਧ ਸ਼ਰਾਬ ਵੇਚੀ,
ਹਾਂਜੀ। ਹੂੰ ਵੱਧ ਸ਼ਰਾਬ ਵੇਚੀ, ਉਹ ਵੀ ਤਿੰਨਾਂ ਸਾਲਾਂ ਦੇ ਵਿੱਚ।
ਹਾਂ,
ਕਿੱਥੇ ਖੜੀ ਹੈ ਸਰਕਾਰ ਫਿਰ? ਪੰਜਾਬ ਸਰਕਾਰ ਇਹ ਕਿਉਂ ਮਤਲਬ ਕਿ ਸੋਚਦੀ ਨਹੀਂ ਕੁਛ ਵੀ ਕੁਛ ਕਹਿਣ ਲੱਗਿਆ ਹੈ?
ਜਦੋਂ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਹੈਗੇ ਕਿ ਤੁਸੀਂ ਡੋਪ ਟੈਸਟ ਕਰਾਓ ਪਹਿਲਾਂ ਵਿਧਾਨ ਸਭਾ ਦੇ ਸਾਰੇ ਐਮਐਲਏ ਦਾ, ਹਨਾ, ਐਮਐਲਏ ਤੋਂ ਲੈ ਕੇ ਮੁੱਖ ਮੰਤਰੀ ਤੱਕ, ਤੇ ਸਵੇਰੇ ਪਤਾ ਲੱਗ ਜੂ ਵੀ ਆਪਾਂ ਸ਼ਰਾਬ ਨਸ਼ਾ ਕਿਹਦਾ ਛਡਾਉਣ ਚੱਲੇ ਆ, ਹਨਾ?
ਹੂੰ ਹੂੰ ਜੀ। ਹੂੰ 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 ਬਿਲਕੁਲ ਜੀ। ਆਪਣੇ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰਨਾ ਚਾਹੀਦਾ ਹੈ ਨਾ।
ਹੁਣ ਯੈਸ ਨਾ ਦੀਵੇ ਥੱਲੇ ਹਨੇਰਾ, ਮਤਲਬ ਤੁਸੀਂ ਲੋਕਾਂ ਨੂੰ ਮੂਰਖ ਕਿੱਥੇ ਕਿਸ ਕਦਰ ਬਣਾ ਰਹੇ ਹੋ।
ਹੂੰ ਬਿਲਕੁਲ। ਹੂੰ
ਨਿੱਜੀ ਸਕੂਲਾਂ ਦੇ ਵਿੱਚ ਤੁਸੀਂ ਕਹਿੰਦੇ ਬੱਚੇ ਲੈ ਆਓ, ਹਨਾ, ਤੁਸੀਂ ਸਰਕਾਰੀ 'ਚ ਨਾ ਪਾਇਓ, ਕੋਈ ਸਰਕਾਰੀ ਫੇਰ ਸਾਡੇ ਆ, ਹਨਾ।
ਹਾਂਜੀ। ਹੂੰ ਜੀ।
ਨਿੱਜੀ ਸਕੂਲਾਂ 'ਚ ਜਾਂਦੇ ਜਿਹੜੇ ਬੱਚੇ, ਜੇ ਤੁਸੀਂ ਬੀਪੀਐਲ ਦੇ ਕਰਾਤੇ, ਤੁਸੀਂ ਉਹਨਾਂ ਫੀਸ ਮਾਫ ਕਰਾਤੀ, ਜਿਹੜੇ ਬਾਕੀ ਗਰੀਬ ਗਏ ਆ, ਜਿਹੜੇ ਬੀਪੀਐਲ ਥੋੜ੍ਹਾ ਜਿਹਾ ਉੱਪਰ ਸੀਗੇ, ਹਨਾ, ਉਹ ਤੇ ਵਿਚਾਰੇ ਲੁੱਟ ਹੋਣ ਡਿਆ ਕਿਤਾਬਾਂ 'ਚ ਵੀ, ਦੂਜਿਆਂ 'ਚ।
ਹੂੰ
ਫਿਰ ਹੋਰ ਗੱਲ ਆ, ਕਿਤਾਬ ਤੁਸੀਂ ਜਿਹੜੀ ਇਸ ਸਾਲ ਪੜ੍ਹ ਲਈ ਆ, ਦੂਜੇ ਸਾਲ ਪੜ੍ਹ ਨਹੀਂ ਸਕਦੇ ਉਹ ਕਿਤਾਬ, ਨਵੀਂ ਲੈਣੀ ਪੈਣੀ ਹੈ।
ਹੂੰ ਬਿਲਕੁਲ ਬਿਲਕੁਲ ਇੱਦਾਂ ਹੀ ਹੈ ਜੀ। ਹੂੰ
ਉਹ ਸਿਲੇਬਸ ਦੀ ਕਾਤਰ ਹੀ ਬਦਲਣ ਦੇ ਵਿੱਚੋਂ।
ਹੂੰ ਸਿਰਫ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਇਹ।
ਪਹਿਲੇ ਸਾਲ ਹਾਂ, ਪਹਿਲੇ ਸਵਾਲ ਉਹਨਾਂ ਪਾਇਆ ਸੀਗਾ ਵੀ ਇਹਦੀ ਦੋ ਜਮਾ ਬੀ ਦੀ ਦੋ ਜਮਾ ਏ ਬੀ ਸੀ ਆ ਗਿਆ ਨਾ, ਏ ਦੀ ਦੋ ਬੀ ਦੀ ਦੋ ਜਮਾ ਦੋ ਏ ਬੀ।
ਹੂੰ ਹਾਂਜੀ। ਹੂੰ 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 ਹੂੰ
ਹੁਣ ਜਦੋਂ ਇਹ ਪਾਤਾ ਤੇ ਅਗਲੇ ਸਾਲ ਪਤਾ ਕੀ ਪਤਾ ਵਾਈ ਦੇ ਦੋ, ਜ਼ੈਡ ਦੀ ਦੋ, ਐਕਸ ਵਾਈ ਜ਼ੈਡ।
ਹੂੰ ਉਹੀ ਉਹ ਬੱਚਾ ਸਮਝ ਨਹੀਂ ਪਾਉਂਦਾ।
ਉਹ ਕਹਿੰਦੇ ਨਹੀਂ ਨਹੀਂ ਏ ਬੀ ਸੀ। ਹਾਂ, ਉਹ ਕਹਿੰਦਾ ਨਹੀਂ ਜੀ ਰਕਮ ਬਦਲੀ। ਕਹਿੰਦਾ ਰਕਮ ਨਹੀਂ ਬਦਲੀ।
ਹੂੰ
ਕਹਿੰਦੇ ਨਹੀਂ ਜੀ ਬਦਲਣੀ ਪੈਣੀ ਕਿਤਾਬ।
ਹੂੰ ਉਹੀ ਹੈ ਨਾ, ਬੱਚੇ ਨੂੰ ਫਾਰਮੂਲਾ ਜੇ ਪੂਰਾ ਦੱਸਿਆ ਹੋਵੇ ਨਾ ਤੇ ਉਹ ਬੱਚਾ ਫਿਰ ਕਨਫਿਊਜ਼ ਨਹੀਂ ਹੁੰਦਾ ਉਸ ਚੀਜ਼ ਦੇ ਵਿੱਚ, ਹੈ ਨਾ ਜੀ?
ਹਾਂ, ਨਹੀਂ ਹੁੰਦਾ। ਪ੍ਰਾਈਵੇਟ ਸਕੂਲ ਦੇ ਵਿੱਚ ਜਿਹੜਾ ਕਮਾਈ ਦਾ ਸਾਧਨ ਉਹਨਾਂ ਨੇ ਬਣਾਇਆ, ਕਿਤਾਬਾਂ ਵੇਚਣ ਦਾ, ਵਰਦੀਆਂ ਵੇਚਣ ਦਾ, ਜਾਂ ਮਤਲਬ ਹੋਰ ਕਈ ਕਾਰਨ ਹੈਗੇ ਆ, ਇਹਨਾਂ ਤੇ ਰੋਕ ਲੱਗਣੀ ਚਾਹੀਦੀ ਹੈਗੀ ਆ।
ਹਾਂਜੀ। ਹੂੰ ਹੂੰ
ਔਰ ਤੁਸੀਂ ਹੈਰਾਨ ਹੋ ਜਾਓਗੇ, ਮੈਂ ਨਾ ਕਿਸੇ ਸਕੂਲ ਗਿਆ ਤੇ ਉਹਨਾਂ ਨੇ ਨਾ ਸਾਲਾਨਾ ਸਰਕਾਰੀ ਸਕੂਲ ਦਾ ਮੈਨੂੰ ਸੱਦਿਆ, ਉਹਨਾਂ ਨੇ ਗੈਸਟ ਸੱਦਿਆ।
ਜੀ ਜੀ।
ਤੇ ਚਲੋ ਮੈਂ ਸਰਕਾਰੀ ਸਕੂਲ 'ਚ ਪੜ੍ਹਿਆ ਕਰਕੇ ਮੈਂ ਨਾਲ ਤਿੰਨ ਚਾਰ ਆਪਣੇ ਮਿੱਤਰ ਲੈ ਗਿਆ, ਹੈ ਨਾ।
ਹੂੰ ਹੂੰ ਠੀਕ ਹੈ ਜੀ।
ਮੈਂ ਕਿਹਾ ਯਾਰ ਇੱਦਾਂ ਕਰੀਏ ਵੀ ਇਕੱਤੀ ਇਕੱਤੀ ਸੌ ਰੁਪਇਆ ਸ਼ਗਨ ਪਾ ਦਈਏ ਇਹਨਾਂ ਨੂੰ, ਹੈ ਨਾ।
ਠੀਕ ਹੈ ਜੀ। ਜੀ।
ਤੇ ਉਹਨਾਂ ਦਾ ਪੰਦਰਾਂ ਹਜ਼ਾਰ ਰੁਪਇਆ ਹੋ ਗਿਆ ਤੇ ਉਹਨਾਂ ਦਾ ਖਰਚਾ ਨਿਕਲ ਗਿਆ ਉਸ ਸਕੂਲ ਦਾ, ਮਿਡਲ ਪ੍ਰਾਇਮਰੀ ਸਕੂਲ ਦਾ ਨਾ।
ਹੂੰ ਹੂੰ ਹੂੰ
ਤੇ ਕੋਈ ਗੱਲ ਨਹੀਂ, ਦੋ ਤਿੰਨ ਹਜ਼ਾਰ ਨਾਲ ਫਰਕ ਨਹੀਂ। ਆਪਾਂ ਕਹਿੰਦੇ ਘਰ ਸੇ ਮਸਜਿਦ ਹੈ ਬਹੁਤ ਦੂਰ, ਚਲੋ ਜੋ ਕਰਨੇ ਕਿਸੇ ਰੋਤੇ ਬੱਚੇ ਕੋ ਸਹਾਰੇ ਜਾਏ, ਇਹਨਾਂ ਬੱਚਿਆਂ ਲਈ ਜੇ ਕਰਾਉਂਦੇ ਆਪਾਂ ਕਰ ਦਈਏ।
ਹੂੰ ਰੋਤੇ ਹੋਏ ਬੱਚੇ ਕੋ ਹਸਾਰੇ। ਹੂੰ ਜੀ ਬਿਲਕੁਲ।
ਤੇ ਮੈਂ ਇੱਕ ਪ੍ਰਾਈਵੇਟ ਸਕੂਲ ਦੇ ਪੁੱਛਿਆ ਕਿਸੇ ਨੂੰ, ਮੈਂ ਕਿਹਾ ਤੁਹਾਡੇ ਸਾਲਾਨਾ ਸਮਾਗਮ ਦੇ ਕਿੰਨੇ ਪੈਸੇ ਲੈਂਦੇ?
ਹੂੰ।
ਕਹਿੰਦੇ ਗਿਆਰਾਂ ਸੌ। ਸਾਡੀ ਫੀਸ ਲੈ ਲੈਂਦੇ ਹੋ।
ਅੱਛਾ। ਹੂੰ
ਇੱਕ ਬੱਚੇ ਦੇ ਸਾਲਾਨਾ ਸਮਾਗਮ ਤੇ ਗਿਆਰਾਂ ਸੌ ਰੁਪਈਆ ਫੀਸ ਲੈ ਲਿਆ ਉਹਨਾਂ ਨੇ, ਤੇ ਖਰਚਾ ਨਹੀਂ ਆਇਆ ਪੰਜਾਹ ਰੁਪਈਏ ਇੱਕ ਬੱਚੇ ਤੇ।
ਹੂੰ ਇੱਕ ਬੱਚੇ ਦੇ ਕੋਲੋਂ। ਹੂੰ
ਉਹਨਾਂ ਨੇ ਉਹ ਵੀ ਕਮਾਈ ਬਣਾਈ ਹੋਈ ਹੈ। ਠੀਕ ਹੈ। ਅੱਠਵੀਂ ਤੱਕ ਸਪੋਰਟਸ ਫੰਡ ਕੋਈ ਨਹੀਂਗਾ ਸਰਕਾਰ ਦਾ, ਤੇ ਪ੍ਰਾਈਵੇਟ ਸਕੂਲ ਕੋਈ ਨਹੀਂਗਾ ਜੇ ਸਪੋਰਟਸ ਫੰਡ ਬੱਚਾ ਨਹੀਂ ਦਿੰਦਾ ਬੰਟੇ ਖੇਡਣ ਦਾ।
ਹੂੰ ਹੂੰ
ਹੁਣ ਇੱਦਾਂ ਦੀਆਂ ਸੌ ਕਾਂਡ ਕਈ ਇਹਨਾਂ ਨੇ ਫੰਡਸ ਬਣਾਤੇ ਹੈਗੇ ਆ। ਕੋਈ ਬਿਲਡਿੰਗ ਫੰਡ ਆ ਗਿਆ, ਕੋਈ ਆਹ ਫੰਡ ਆ ਗਿਆ, ਕੋਈ ਬਿਜਲੀ ਫੰਡ ਆ ਗਿਆ, ਕੋਈ ਜਨਰੇਟਰ ਫੰਡ ਆ ਗਿਆ, ਹੈ ਨਾ।
ਜੀ ਜੀ। ਹੂੰ ਜੀ ਜੀ ਜੀ।
ਮਤਲਬ ਉੱਦਾਂ ਹੀ ਆ, ਇੱਕ ਇੱਕ ਵਾਟਰ ਹੈਗਾ, ਇੱਕ ਹੋਟ ਵਾਟਰ ਹੈ, ਇੱਕ ਕੋਲਡ ਵਾਟਰ, ਮਤਲਬ ਉਹਦੇ ਵਾਟਰ ਵੱਖਰੇ ਵੱਖਰੇ ਕਿਰਾਏ। ਮਤਲਬ ਇੱਦਾਂ ਨਹੀਂ ਚਾਹੀਦਾ, ਕਿਤੇ ਨਾ ਕਿਤੇ ਇਹ ਚਾਹੀਦਾ ਸਕੂਲ ਨੂੰ।
ਹੂੰ ਬਿਲਕੁਲ ਸਹੀ। ਹੂੰ ਹੂੰ ਬਿਲਕੁਲ ਸਹੀ ਜੀ। ਬਿਲਕੁਲ ਸਰ, ਤੁਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਨੇ। ਮੈਨੂੰ ਉਮੀਦ ਹੈ ਕਿ ਸਾਡਾ ਜਿਹੜਾ ਇਹ ਤੀਸਰੀ ਅੱਖ ਦਾ ਚਿੱਟਾ ਮੋਤੀਆ ਪ੍ਰੋਗਰਾਮ ਹੈ, ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਵਿੱਚ ਆਏ, ਸਿੱਖਿਆ ਦੇ ਨਾਲ ਸੰਬੰਧਿਤ ਇੰਨੇ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਹੋਰ ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।